ਇਹ ਨੇ ਭੈਣ ਨਿਮਰਤ ਜੀ। ਇਹ ਇੱਕ ਬਹੁਤ ਵੱਡੀ ਇਵੈਂਟ ਮੈਨੇਜਮੈਂਟ ਕੰਪਨੀ ਦੇ ਵਿੱਚ ਬਤੌਰ ਇਵੈਂਟ ਮੈਨੇਜਰ ਤੋਂ ਕੰਮ ਕਰਦੇ ਰਹੇ ਆ। ਭੈਣ ਹੋਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਕਿ ਇਵੈਂਟ ਮੈਨੇਜਮੈਂਟ ਕੰਪਨੀਆਂ ਦੇ ਵਿੱਚ, ਜਿਸ ਦੇ ਵਿੱਚ ਔਰਤਾਂ ਦੀ, ਕੁੜੀਆਂ ਦੀ ਕੰਮਕਾਜੀ ਜਿਹੜੀਆਂ ਕੁੜੀਆਂ, ਉਹਨਾਂ ਦੀ ਜ਼ਿੰਦਗੀ ਕਿਵੇਂ ਹੈ। ਭੈਣ ਨੇ ਜਿਹੜੀਆਂ ਗੱਲਾਂ ਦੱਸੀਆਂ ਤਾਂ ਸੁਣ ਕੇ ਰੌਂਗਟੇ ਖੜੇ ਹੋ ਜਾਣਗੇ। ਭੈਣ ਦੱਸਦੀ ਹੈ ਕਿ ਮੈਂ ਆਪ ਮੈਨੇਜਰ ਹੋਣ ਦੇ ਬਾਵਜੂਦ ਇੱਕ ਵਾਰ ਕਿਸੇ ਕੁੜੀ ਦੇ ਨਾਲ ਯੂਪੀ ਦੇ ਤਿੰਨ ਰਾਈਸਜ਼ਾਦੇ, ਜਿਨ੍ਹਾਂ ਦੀ ਉਮਰ ਵੀ ਜ਼ਿਆਦਾ ਸੀ, ਉਸ ਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਹੜੀ ਵੇਟਰ ਦਾ ਕੰਮ ਕਰ ਰਹੀ ਸੀ। ਭੈਣ ਨੇ ਦੱਸਿਆ ਕਿ ਜਦੋਂ ਉਹ ਗਈ ਉਹਨਾਂ ਨੂੰ ਸਮਝਾਉਣ ਤਾਂ ਉਸ ਦੇ ਨਾਲ ਵੀ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ। ਤਾਂ ਭੈਣ ਦੱਸਦੀ ਹੈ ਕਿ ਫਿਰ ਇੱਕ ਬੋਤਲ, ਇਹ ਹੌਸਲੇ ਵਾਲੀ ਕੁੜੀ ਹੈ ਕਿ ਕਿਵੇਂ ਇੱਕ ਬੋਤਲ ਉਹਨਾਂ ਦੇ ਸਿਰ 'ਚ ਮਾਰ ਕੇ ਭੈਣ ਭੱਜਦੀ ਹੈ ਤੇ ਕਿਵੇਂ ਪੁਲਿਸ ਕੋਲ ਜਾ ਕੇ ਉਹ ਉਹਨਾਂ ਤੋਂ ਪਿੱਛਾ ਛੁਡਾਉਂਦੀ ਹੈ। ਨੰਗੇ ਪੈਰੀ ਭੈਣ ਨੂੰ ਭੱਜਣਾ ਪਿਆ। ਭੈਣ ਦੱਸਦੀ ਹੈ ਕਿ ਬੰਗਲਾਦੇਸ਼ ਤੋਂ ਜਿਹੜੀਆਂ ਕੁੜੀਆਂ ਆਉਂਦੀਆਂ ਭਾਰਤ ਦੇ ਵਿੱਚ, ਇਹ ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਵੇਚੀਆਂ ਹੁੰਦੀਆਂ। ਇੱਥੋਂ ਤੱਕ ਕਿ ਨੌਜਵਾਨ ਕੁੜੀਆਂ ਤਾਂ ਵੇਚ ਹੀ ਦਿੰਦੇ ਆ, ਚਾਲੀ ਚਾਲੀ ਸਾਲ ਦੀ ਉਮਰ ਦੀਆਂ ਔਰਤਾਂ ਨੂੰ ਵੀ ਉਹਨਾਂ ਦੇ ਘਰ ਵਾਲੇ ਵੇਚਦੇ ਆ ਤੇ ਇੱਥੇ ਆ ਕੇ ਜਿਨ੍ਹਾਂ ਕੋਲ ਵੇਚਦੇ ਆ ਉਹ ਉਹਨਾਂ ਤੋਂ ਕੋਈ ਵੀ ਕੰਮ ਲੈ ਸਕਦੇ, ਉਹ ਇੰਨੀ ਕੁ ਉਹਨਾਂ ਨੂੰ ਆਜ਼ਾਦੀ ਹੁੰਦੀ ਹੈ, ਭਾਵੇਂ ਉਹਨਾਂ ਤੋਂ ਸਰੀਰਕ ਸ਼ੋਸ਼ਣ ਕਰ ਲੈਣ, ਭਾਵੇਂ ਉਹਨਾਂ ਦਾ ਮਾਨਸਿਕ ਸ਼ੋਸ਼ਣ ਕਰ ਲੈਣ ਜਾਂ ਉਹਨਾਂ ਤੋਂ ਜਿਸਮ ਫਰੋਸ਼ੀ ਕਰਾ ਲੈਣ। ਵੱਡੇ ਅਮੀਰ ਘਰਾਂ ਦੇ ਰਾਈਸਜ਼ਾਦਿਆਂ ਦੇ ਪ੍ਰੋਗਰਾਮਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੁੜੀਆਂ ਦੀ ਹਾਲਾਤ ਨੇ, ਇਹ ਭੈਣ ਤੁਹਾਨੂੰ ਸਾਰੀ ਗੱਲਬਾਤ ਅਸੀਂ ਅੱਜ ਕਰਾਉਂਦੇ ਹਾਂ। ਤੁਸੀਂ ਵੀ ਜ਼ਰੂਰ ਸੁਣਿਓ ਜੇ ਕਿ ਕੁੜੀਆਂ ਕਿਤੇ ਵੀ ਸੇਫ ਨਹੀਂ, ਭਲਾਂ ਦੀ ਉਹ ਗਰੀਬਾਂ ਦਾ ਪ੍ਰੋਗਰਾਮ ਹੈ, ਭਲਾਂ ਦੀ ਉਹ ਅਮੀਰਾਂ ਦਾ ਪ੍ਰੋਗਰਾਮ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਇਹੋ ਜਿਹੀਆਂ ਕਹਾਣੀਆਂ ਤੁਹਾਡੇ ਰੂਬਰੂ ਹੁੰਦੀਆਂ ਰਹਿਣ। ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਵੀ ਜ਼ਰੂਰ ਕਰਿਓ ਜੇ, ਤਾਂ ਸ਼ੇਅਰ ਵੀ ਜ਼ਰੂਰ ਕਰਿਓ ਜੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਵੈਂਟ ਮੈਨੇਜਮੈਂਟ ਕੰਮ ਕੀ ਹੈ ਜੀ?
ਇਵੈਂਟ ਮੈਨੇਜਮੈਂਟ ਦਾ ਕੰਮ ਇਹ ਆ ਜੀ, ਦੇਖੋ ਜਿਵੇਂ ਹੁਣ ਮੇਰਾ ਮੈਨੇਜ ਦਾ ਕੰਮ ਜੇ ਆਪਾਂ ਕਹਿ ਦਈਏ ਵੀ ਡੈਕੋਰੇਸ਼ਨ ਤੋਂ ਲੈ ਕੇ, ਸੈਟਅਪ ਤੋਂ ਲੈ ਕੇ, ਰੋਟੀ ਵਗੈਰਾ ਦਾ ਸਾਰਾ, ਕੇਟਰਿੰਗ ਦਾ ਸਭ ਮੈਂ ਹੀ ਕਰਨਾ। ਜਿਵੇਂ ਆਪਣੇ ਕੋਲੇ ਸਟਾਫ ਆਂਦਾ ਬਹੁਤ ਦੂਰ ਦੂਰ ਤੋਂ, ਬੰਗਲਾਦੇਸ਼ ਤੋਂ ਵੀ ਆਉਂਦੇ ਆ ਸਟਾਫ, ਕੋਲਕਾਤਾ, ਬੰਬੇ, ਹਰੇਕ ਜਗ੍ਹਾ ਤੋਂ ਸਟਾਫ ਆਂਦਾ, ਕੁੜੀਆਂ ਮੁੰਡੇ ਇਕੱਠੇ ਹੀ ਆਉਂਦੇ ਆ। ਇਹ ਸਭ ਅਲੱਗ-ਅਲੱਗ ਹੁੰਦਾ, ਜਿਵੇਂ ਇੱਕ ਡਾਂਸ ਗਰੁੱਪ ਆ ਗਿਆ, ਇੱਕ ਵੇਟਰ ਸਟਾਫ ਆ ਗਿਆ, ਇੱਕ ਹੁੰਦਾ ਆਪਾਂ ਥੀਮ ਕਹਿ ਦਿੰਦੇ ਕਹਿ ਦਿੰਦੇ ਆ, ਜਿਵੇਂ ਕਲਚਰ ਦੇ ਅਕੋਰਡਿੰਗ welcome staff. ਜਿਵੇਂ ਆਪਾਂ Punjab 'ਚ ਕੋਈ ਇਵੈਂਟ ਕਰਵਾ ਰਹੇ ਆ, ਆਪਾਂ ਨੂੰ ਚਾਹੀਦਾ ਵੀ ਨਾ, ਮਤਲਬ ਜਿਵੇਂ ਆਪਣੇ ਭੰਗੜੇ ਵਾਲੇ ਤਾਂ ਮੁੰਡੇ ਹੁੰਦੇ ਹੀ ਆ, ਜਿਨ੍ਹਾਂ ਨੇ ਕਿ ਆਪਣੇ ਕਲਚਰ ਦਾ ਸਾਰਾ ਕੁਝ ਡਰੈਸਅਪ ਕੀਤਾ ਹੁੰਦਾ।
ਹੂੰ
ਪਰ ਜਿਵੇਂ ਹੁਣ ਆਪਾਂ ਕਹਿ ਦਈਏ welcome ਲਈ ਵੀ ਆਪਾਂ ਨੂੰ ਸਟਾਫ ਉੱਦਾਂ ਦਾ ਚਾਹੀਦਾ, ਤੇ ਫਿਰ ਮਤਲਬ ਆਪਾਂ ਉਹਨਾਂ ਨੂੰ ਵੀ ਇੱਕ ਸੋਹਣੇ ਤਰੀਕੇ ਨਾਲ ਮਤਲਬ ਸੂਟ ਪਾ ਕੇ, punjabi ਸੱਗੀ ਫੁੱਲ ਵਗੈਰਾ ਲਗਾ ਕੇ ਸੋਹਣੀ ਤਰ੍ਹਾਂ ਤਿਆਰ ਕਰਕੇ ਖੜੇ ਕਰਾਂਗੇ।
ਹੂੰ ਵੀ ਉਸੇ ਸੱਭਿਆ ਜਿਹੜਾ ਅਗਲਾ ਡਿਮਾਂਡ ਕਰਦਾ ਉਸੇ ਸੱਭਿਆਚਾਰ ਦੇ ਹਿਸਾਬ ਨਾਲ ਤੁਸੀਂ ਬੰਦੇ ਤਿਆਰ ਕਰਦੇ ਹੋ।
ਡਿਮਾਂਡ ਤੇ, ਹਾਂਜੀ, ਜੀ ਜੀ ਬਿਲਕੁਲ।
ਹੂੰ
ਜਿਵੇਂ ਆਪਾਂ ਜੇ ਚੇਨਈ 'ਚ ਚਲੇ ਗਏ, ਜੇ ਉਹਨਾਂ ਨੇ ਕਹਿਤਾ ਵੀ ਸਾਨੂੰ ਇਹ ਸੈਟਅਪ ਚਾਹੀਦਾ, ਸਾਡੇ ਕੋਲ ਉਹ ਸਾਰੀਆਂ ਚੀਜ਼ਾਂ ਹੁੰਦੀਆਂ।
ਹੂੰ ਹੂੰ ਹੂੰ
ਮੇਰੇ ਕੋਲ ਐਕਚੁਅਲ 'ਚ ਮੇਰੇ ਫੋਨ 'ਚ ਸੀਗੇ, ਜਿਹੜਾ ਕਿ ਮੇਰਾ ਫੋਨ ਮੇਰੀ ਬੇਟੀ ਨੇ ਤੋੜਤਾ, ਮੈਂ ਤੁਹਾਨੂੰ ਉਹ ਵੀ ਦਿਖਾ ਸਕਦੀ ਸੀ ਨਹੀਂ ਤੇ ਉਸ ਹਿਸਾਬ ਨਾਲ ਮਤਲਬ ਸਾਨੂੰ ਫੋਲੋ ਕਰਨੀ ਪੈਂਦੀ ਉਹ ਚੀਜ਼।
ਹੂੰ ਹੂੰ ਹੂੰ
ਮਤਲਬ ਬਹੁਤ ਵੱਡੇ ਵੱਡੇ ਇਵੈਂਟਸ ਹੁੰਦੇ ਆ ਜਿਸ ਹਿਸਾਬ ਨਾਲ।
ਹੂੰ ਅ, ਜਿਵੇਂ ਆਪਾਂ ਵੱਡੇ ਇਵੈਂਟਸ ਦੀ ਗੱਲ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਵੀ ਡਾਂਸ ਵਾਲੇ ਗਰੁੱਪ ਵੀ ਆਉਂਦੇ ਜਿਹਦੇ ਵਿੱਚ ਕੁੜੀਆਂ ਹੁੰਦੀਆਂ, ਤੇ ਵੇਟਰ ਵਾਲੇ ਵੀ ਗਰੁੱਪਸ ਆਉਂਦੇ ਉਹਦੇ ਵਿੱਚ ਵੀ ਕੁੜੀਆਂ ਹੁੰਦੀਆਂ। ਕੁੜੀਆਂ ਦੀ ਲਾਈਫ ਇਹਨਾਂ ਦੇ ਵਿੱਚ ਕਿਹੋ ਜਿਹੀ ਹੈ? ਅ, ਆਪਾਂ ਕਹੀਏ ਵੀ ਜਾਂ ਇਹ ਕਹਿ ਦਈਏ ਜਿਵੇਂ ਵੀ ਆਪਾਂ ਕਹਿੰਦੇ ਹਾਂ ਵੀ ਜਿਹੜੇ ਸਧਾਰਨ ਪ੍ਰੋਗਰਾਮ ਹੁੰਦੇ ਆ ਉਹਨਾਂ 'ਚ ਹੀ ਕੁੜੀਆਂ ਦਾ ਸ਼ੋਸ਼ਣ ਹੁੰਦਾ ਹੈ ਕਿ ਟੌਪ ਲੈਵਲ ਤੇ ਵੀ ਸ਼ੋਸ਼ਣ ਹੁੰਦਾ ਹੈ?
ਦੇਖੋ ਜੀ, ਸ਼ੋਸ਼ਣ ਤਾਂ ਕੋਈ ਮਤਲਬ ਆਪਾਂ ਸਧਾਰਨ ਨਹੀਂ ਕਹਿ ਸਕਦੇ, ਕੋਈ ਟੌਪ ਲੈਵਲ ਨਹੀਂ।
ਹੂੰ
ਇਨਸਾਨ ਦੀ ਨੀਅਤ ਕਈ ਮਤਲਬ ਆਪਾਂ ਸੌ ਚੋਂ ਕਹਿ ਦਈਏ ਵੀ ਵੀਹ ਪਰਸੈਂਟ ਆਦਮੀ ਇਹੋ ਜਿਹੇ ਹੋਣਗੇ ਕਿ ਜਿਹੜੀਆਂ ਮਤਲਬ ਆਪਦੀਆਂ ਧੀਆਂ ਭੈਣਾਂ ਨੂੰ ਤਾਂ ਧੀਆਂ ਭੈਣਾਂ ਸਮਝਦੇ ਆ ਤੇ ਦੂਜਿਆਂ ਦੀਆਂ ਨੂੰ ਵੀ ਸਮਝਦੇ ਹੋਣਗੇ, ਪਰ ਅੱਸੀ ਪਰਸੈਂਟ ਇਹੋ ਜਿਹੇ ਬੰਦੇ ਨਹੀਂ ਹੈਗੇ।
ਹੂੰ ਹੂੰ
ਜਦੋਂ ਮੇਰੇ ਕੋਲ ਵੇਟਰ ਸਟਾਫ ਆਂਦਾ ਜਾਂ ਡਾਂਸ ਗਰੁੱਪ ਆਂਦਾ, ਕਿ ਮੈਂ ਉੱਥੇ ਸਾਰਾ ਕੁਝ ਖੜ ਕੇ ਵੇਖ ਰਹੀ ਹੁੰਦੀ ਹਾਂ।
ਹੂੰ
ਮੇਰਾ ਇਹੀ ਕੰਮ ਹੁੰਦਾ, ਮੈਂ ਰਾਊਂਡ ਕਰਦੀ ਰਹਿੰਦੀ ਹਾਂ, ਮਤਲਬ ਪੂਰੇ ਗਰਾਊਂਡ 'ਚ ਆ ਜਿੱਥੇ ਵੀ ਆ,
ਹੂੰ
ਤੇ ਉੱਥੇ ਮਤਲਬ ਸਾਡੀ ਨਿਗਾਹ ਹੁਣ ਕੁੜੀਆਂ ਤੇ ਹੁੰਦੀ ਆ।
ਹੂੰ
ਚਲੋ ਆਪਾਂ ਬੰਦਿਆਂ ਦਾ ਤਾਂ ਕਹਿ ਹੀ ਦਿੰਨੇ, ਮੁੰਡਿਆਂ ਦਾ ਤਾਂ ਕਿ ਕੋਈ ਗੱਲ ਨਹੀਂ।
ਹੂੰ
ਹੁਣ ਮੈਂ ਖੁਦ ਆਪਣੀਆਂ ਅੱਖਾਂ ਨਾਲ ਦੇਖ ਰਹੀ ਹਾਂ, ਔਰ ਇੱਕ ਦੋ ਵਾਰ ਤਾਂ ਮੇਰੇ ਨਾਲ ਵੀ ਇਹ ਸੀਨ ਹੋਇਆ ਕਿ ਕਿਸੇ ਨੇ ਬੁਲਾ ਕੇ ਮੈਨੂੰ ਆਵਾਜ਼ ਮਾਰ ਕੇ ਕਿਹਾ ਵੀ ਨੰਬਰ ਲੈ ਲਓ ਤੁਸੀਂ, ਤੇ ਤੁਸੀਂ ਬਈ ਮਤਲਬ ਆਓਗੇ ਸਾਡੇ ਨਾਲ ਫੰਕਸ਼ਨ ਕਰੋਗੇ ਆ ਕੇ, ਵੀ ਤੁਸੀਂ ਸਮਝ ਹੀ ਗਏ।
ਹੂੰ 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 ਹੂੰ
ਤੇ ਮਤਲਬ ਮੇਰੇ ਨਾਲ ਹੀ ਇਹ ਚੀਜ਼ ਹੋ ਸਕਦੀ ਹੈ ਵੀ ਮੈਂ ਮੈਨੇਜ ਹੀ ਕਰਦੀ ਹਾਂ ਖਾਲੀ, ਤੇ ਮਤਲਬ ਤੁਸੀਂ ਕੋ ਸਮਝਦਾਰ ਹੋ ਵੀ ਕੁੜੀਆਂ ਨਾਲ ਕੀ ਕੁਛ ਹੁੰਦਾ ਹੋਊਗਾ।
ਹੂੰ ਹੂੰ
ਵੀ ਵੇਟਰ ਸਟਾਫ ਦੇਖੋ, ਜਿਹੜੀਆਂ ਸਾਡੇ ਅੰਡਰ ਆਉਂਦੀਆਂ ਨਾ ਕੁੜੀਆਂ, ਉਹਨਾਂ ਨਾਲ ਕੋਈ ਜ਼ੋਰ ਜ਼ਬਰਦਸਤੀ ਤਾਂ ਨਹੀਂ ਹੁੰਦੀ, ਪਰ ਉਹਨਾਂ ਦੀ ਖੁਦ ਦੀ ਮਰਜ਼ੀ ਆ ਉਹਨਾਂ ਨੇ ਆਪਣੀ ਲਾਈਫ ਕਿੱਦਾਂ ਦੇਖਣੀ ਆ।
ਹੂੰ ਹੂੰ
ਸਾਡੇ ਕੋਲੇ ਉਹਨਾਂ ਦੇ ਇੱਕ ਟਾਈਮ ਹੁੰਦਾ ਵੀ ਅਸੀਂ ਉਹਨਾਂ ਦੀ ਦੇਖਭਾਲ ਕਰਨੀ, ਕਿਉਂਕਿ ਉਹਨਾਂ ਦੀ ਪੇਰੈਂਟਸ ਨੇ ਰਿਸਪੌਂਸਿਬਿਲਟੀ ਸਾਨੂੰ ਦਿੱਤੀ ਹੁੰਦੀ ਹੈ।
ਹੂੰ ਹੂੰ
ਤੇ ਮਤਲਬ ਮੇਰੇ ਬੌਸ ਦਾ ਮੇਰੇ ਉੱਤੇ ਮਤਲਬ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਹੁੰਦਾ ਵੀ ਸਾਡੀ ਕੁੜੀ ਇੱਧਰ ਉੱਧਰ ਕਿਤੇ, ਹੁਣ ਤੁਸੀਂ ਇਹ ਲਾ ਲਓ ਵੀ ਤੀਹ ਤੀਹ ਚਾਲੀ ਚਾਲੀ ਕੁੜੀਆਂ ਦਾ ਗਰੁੱਪ ਆਉਂਦਾ, ਤੇ ਇੱਕ ਮੈਂ ਹੁੰਨੀ ਆ, ਇੱਕ ਦੋ ਮੇਰੇ ਨਾਲ ਮੁੰਡੇ ਹੁੰਦੇ ਆ, ਜਾਂ ਫਿਰ ਇੱਕ ਅੱਧੀ ਕੁੜੀ ਹੋਰ ਹੁੰਦੀ ਆ, ਜਿਹਨੂੰ ਆਪਾਂ ਕਹਿ ਦਈਏ ਵੀ ਜਿੱਥੋਂ ਤੱਕ ਕਿ ਮੇਰੀ ਕੰਪਨੀ 'ਚ ਦੇਖਿਆ ਜਾਵੇ ਹਾਲੇ ਤੱਕ ਅਸੀਂ ਦੋ ਹੀ ਕੁੜੀਆਂ ਜਿਹੜੀਆਂ ਮੈਨੇਜ ਕਰਦੀਆਂ, ਬਾਕੀ ਸਾਰੇ ਮੁੰਡੇ ਹੀ ਆ।
ਹੂੰ ਹੂੰ
ਤੇ ਉਸ ਹਿਸਾਬ ਨਾਲ ਮਤਲਬ ਅਸੀਂ ਖੁਦ ਦੇਖਦੇ ਹਾਂ ਵੀ ਕੁੜੀਆਂ ਨੂੰ ਕਿੱਦਾਂ ਬੁਲਾਉਂਦੇ ਆ, ਵੱਡੇ ਵੱਡੇ ਇਵੈਂਟਸ 'ਚ ਕਿੱਦਾਂ ਗੱਲ ਕਰਦੇ ਆ।
ਹੂੰ
ਹੁਣ ਦੇਖੋ, ਕਈ ਕੁੜੀਆਂ ਵਿਚਾਰੀਆਂ ਆਪਦੇ ਬੱਚੇ ਛੱਡ ਕੇ ਆਉਂਦੀਆਂ ਛੋਟੇ ਛੋਟੇ, ਕਿਉਂਕਿ ਮੈਂ ਬਹੁਤ ਕੁੜੀਆਂ ਨਾਲ ਮਤਲਬ ਖੁਦ ਪੀਜੀ 'ਚ ਵੀ ਰੁਕੀ ਹੋਈ ਹਾਂ, ਮੈਂ ਉਹਨਾਂ ਨੂੰ ਵੇਖਿਆ ਵੀ ਹੋਇਆ ਵੀ ਜਦੋਂ ਉਹਨਾਂ ਦੇ ਬੱਚਿਆਂ ਦੀ ਵੀਡੀਓ ਕਾਲਸ ਆਣੀ।
ਹੂੰ
ਮੈਂ ਤਾਂ ਇਹ ਮਤਲਬ ਮੇਰੀ ਬੇਟੀ ਜਦੋਂ ਕਨਸੀਵ ਹੋਈ ਆ, ਮੈਂ ਕੰਮ ਤੇ ਜਾ ਹੀ ਨਹੀਂ ਪਾਈ, ਕਿਉਂਕਿ ਮਾਂ ਦੀ ਆਤਮਾ ਨਹੀਂ ਮੰਨਦੀ ਹੈ ਹਨਾ।
ਹੂੰ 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 ਹੂੰ
ਔਰ ਦੇਖੋ, ਜੇ ਮੇਰੀ ਮਜਬੂਰੀ ਹੁੰਦੀ ਤਾਂ ਮੈਨੂੰ ਜਾਣਾ ਵੀ ਪੈਂਦਾ।
ਹੂੰ
ਵੀ ਮੈਂ ਜਦੋਂ ਵਿਆਹ ਤੋਂ ਬਾਅਦ ਮੈਂ ਇੱਕ ਵਾਰੀ ਗਈ ਸੀ, ਡੇਢ ਦੋ ਮਹੀਨੇ ਬੰਬੇ ਲਾ ਕੇ ਆਈ।
ਹੂੰ
ਤੇ ਮਤਲਬ ਮੈਂ ਤਾਂ ਦੇਖਦੀ ਹੁੰਦੀ ਸੀ ਇਹ ਚੀਜ਼ਾਂ ਵੀ ਕੁੜੀਆਂ ਨੇ ਮਤਲਬ ਫੋਨ ਤੇ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕਰਨੀ ਹਨਾ, ਵੀ ਰਾਤ ਰਾਤ ਨੂੰ ਫੰਕਸ਼ਨ ਕਰਨੇ, ਦਿਨੇ ਆਣਾ, ਫਿਰ ਦੂਜੇ ਦਿਨ ਦੀ ਤਿਆਰੀ ਕਰਨੀ, ਤੇ ਉਹਨਾਂ ਨੇ ਆਪਦੇ ਬੱਚਿਆਂ ਨਾਲ ਵੀਡੀਓ ਕਾਲ ਕਰਨੀ।
ਹੂੰ ਹੂੰ
ਮਤਲਬ ਮੇਰੇ ਦਿਲ ਨੂੰ ਬਹੁਤ ਹੁੰਦਾ ਸੀਗਾ। ਮੈਂ ਉਹਨਾਂ ਨੂੰ ਸਵਾਲ ਜਵਾਬ ਕਰਨੇ ਕਿ ਆਪਕੇ ਘਰ ਮੇ ਮਤਲਬ ਕੋਈ ਕਮਾਨੇ ਵਾਲਾ ਜਾਂ ਫਿਰ ਕੋਈ ਚੀਜ਼ ਵੀ ਕਿਉਂ ਤੁਸੀਂ ਆਈ ਹੋ।
ਹੂੰ
ਮੈਨੂੰ ਬੜਾ ਤਰਸ ਆਉਂਦਾ ਹੁੰਦਾ ਸੀ ਵੀ ਕਈ ਕੁੜੀਆਂ ਤਾਂ ਇੱਦਾਂ ਦੀਆਂ ਵੀ ਜਿਨ੍ਹਾਂ ਕੋਲੇ ਕੁਛ ਵੀ ਨਹੀਂ ਸੀ ਹੈਗਾ, ਤੇ ਮਤਲਬ ਮੈਂ ਆਪਦੇ ਪੱਲਿਓਂ ਖਰਚਾ ਕਰਕੇ ਉਹਨਾਂ ਨੂੰ ਕੱਪੜੇ ਲੱਤੇ, ਉਹਨਾਂ ਨੂੰ ਤਿਆਰ ਹੋਣ ਦਾ ਤਰੀਕਾ, ਹਰੇਕ ਚੀਜ਼ ਕਰਵਾਈ ਸੀਗੀ।
ਹੂੰ ਹੂੰ ਮਤਲਬ ਇੰਨੇ ਸਧਾਰਨ ਪਰਿਵਾਰਾਂ ਚੋਂ ਆਉਂਦੀ।
ਹਾਂਜੀ, ਬਹੁਤ।
ਹੂੰ
ਤੁਸੀਂ ਮੰਨੋਗੇ ਨਹੀਂ, ਮਤਲਬ ਬੰਗਲਾਦੇਸ਼ ਚੋਂ ਤਾਂ ਮੇਰੇ ਕੋਲੇ ਉਹ ਕੁੜੀਆਂ ਵੀ ਆਈਆਂ ਹੋਈਆਂ ਜਿਨ੍ਹਾਂ ਦੇ ਘਰ ਵਾਲਿਆਂ ਨੇ ਵੇਚਤੀਆਂ ਸੀ।
ਹੂੰ ਹੂੰ
ਉਹਨਾਂ ਦਾ ਐਗਰੀਮੈਂਟ ਕੀਤਾ ਹੋਇਆ ਸੀ ਜੀ ਸਾਲ ਸਾਲ ਦਾ, ਦੋ ਦੋ ਸਾਲ ਦਾ ਐਗਰੀਮੈਂਟ ਕਰਕੇ ਭੇਜ ਦਿੰਦੇ ਆ ਉਹਨਾਂ ਕੁੜੀਆਂ ਨੂੰ।
ਹੂੰ ਹੂੰ
ਤੁਸੀਂ ਉਹਨਾਂ ਤੋਂ ਕੁਝ ਵੀ ਕਰਵਾ ਸਕਦੇ ਹੋ, ਤੁਸੀਂ ਉਹਨਾਂ ਤੋਂ ਕੁਝ ਵੀ ਕਰਵਾ ਸਕਦੇ ਹੋ, ਚਾਹੇ ਤੁਸੀਂ ਉਹਨਾਂ ਤੋਂ ਗਲਤ ਕੰਮ ਕਰਵਾ ਲਓ, ਦੂਜੇ ਪਾਸੇ ਲੈ ਜਾਂਦੇ ਆਪਾਂ ਗੱਲ, ਦੋ ਨੰਬਰ ਦਾ ਕੰਮ ਵੀ ਤੁਸੀਂ ਕਰਵਾ ਲਓ ਜਾਂ ਫਿਰ ਤੁਸੀਂ ਕੁਝ ਵੀ ਕਰਵਾ ਲਓ, ਇਹ ਆਪਣੇ ਤੇ ਡਿਪੈਂਡ ਆ ਹਨਾ।
ਅੱਛਾ। ਹੂੰ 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 ਮਤਲਬ ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਕੰਪਨੀਆਂ ਨੂੰ ਵੇਚਦੇ ਆ?
ਉਹ ਕੰਪਨੀਆਂ ਨੂੰ ਕਹਿੰਦਾ ਉਹ ਵੇਚ ਜਾਂਦੇ ਆ।
ਮ- ਕੰਪਨੀਆਂ ਨੂੰ ਨਹੀਂ ਵੀ ਮਤਲਬ ਜਿਹੜਾ ਕੋਈ ਉਹ ਹੈ ਵੀ ਹਾਂ।
ਦੇਖੋ, ਮੇਰੀ ਗੱਲ ਸੁਣੋ, ਜਿਵੇਂ ਵੇਟਰ ਲਾਈਨ 'ਚ ਨਾ ਕੁੜੀ ਚੱਲਦੀ ਆ ਸੋਹਣੀ ਸੁਨੱਖੀ, ਤੇ ਜਿਹੜੀ ਮਤਲਬ ਖੜੀ ਹੋਈ ਫੱਬੇ, ਸਮਝ ਗਏ, ਜਿਹਨੂੰ ਕੱਪੜੇ ਲੱਤੇ ਪਾਏ ਹੋਏ ਸੋਹਣੇ ਲੱਗਣ, ਡਰੈਸਾਂ ਹੀ ਸ਼ਾਰਟ ਹੁੰਦੀਆਂ ਉੱਥੋਂ ਦੀਆਂ ਤਾਂ।
ਹੂੰ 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 ਹੂੰ
ਤੇ ਕਈ ਬੰਦਿਆਂ ਨੇ ਆਪਦੀਆਂ, ਮਤਲਬ ਮੈਂ ਤੁਹਾਨੂੰ ਕੀ ਦੱਸਾਂ ਵੀ ਜ਼ਿਆਦਾ ਨਾ ਮੇਰੀ ਤੀ ਮੇਰੀ ਮਦਰ ਦੀ ਏਜ ਹੁਣ ਹੈਗੀ ਆ ਬਤਾਲੀ ਤਰਤਾਲੀ ਅਬਾਊਟ।
ਹੂੰ ਹੂੰ ਹੂੰ
ਤੇ ਕਈ ਬੰਦਿਆਂ ਨੇ ਮਤਲਬ ਆਪਣੀਆਂ ਵਾਈਫ ਤਾਂ ਭੇਜੀਆਂ ਭੇਜੀਆਂ, ਆਪਣੇ ਨਾਲ ਕੁੜੀਆਂ ਵੀ ਭੇਜੀਆਂ ਹੋਈਆਂ।
ਹੂੰ ਅੱਛਾ।
ਹਾਂ, ਇਸ ਲਾਈਨ 'ਚ।
ਹੂੰ
ਤੇ ਸਾਡੇ ਕੋਲ ਇੱਕ ਕੇਸ ਏਦਾਂ ਦਾ ਆਇਆ ਸੀਗਾ, ਉਹ ਦੋਨੇ ਮਾਵਾਂ ਧੀਆਂ ਆਈਆਂ ਸੀਗੀਆਂ ਤੇ ਬੰਬੇ ਨਾਲਾ ਸੁਪਾਰਾ 'ਚ ਉਹਨਾਂ ਨੇ ਮਤਲਬ ਇੱਕ ਝੋਪੜਾ ਜਿਹਾ ਪਾਇਆ ਹੋਇਆ ਸੀ, ਆਪਾਂ ਜਿਹਨੂੰ ਕਹਿ ਦਿੰਦੇ ਆ ਜੇ ਉੱਥੇ ਮਤਲਬ ਉਹਨਾਂ ਨੇ ਅਹ, ਆਪਦੀ ਬੇਟੀ ਨੂੰ ਤਾਂ ਉਹਨੇ ਵਿਚਾਰੀ ਨੇ ਕਿਵੇਂ ਨਾ ਕਿਵੇਂ ਕਰਕੇ ਮਤਲਬ ਸਾਡੇ ਕੋਲੇ, ਉਹ ਜਿਨ੍ਹਾਂ ਕੋਲੇ ਉਹਨਾਂ ਨੂੰ ਭੇਜਿਆ ਸੀ ਨਾ, ਉਹ ਭੱਜ ਗਈਆਂ ਸੀ ਉੱਥੋਂ, ਸਮਝ ਗਏ, ਕਿਉਂਕਿ ਉਹਦੀ ਬੇਟੀ ਨਾਲ ਧੱਕਾ ਹੋ ਰਿਹਾ ਸੀ ਵੀ ਤੂੰ ਗਲਤ ਕੰਮ ਕਰ।
ਹੂੰ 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 ਅੱਛਾ। ਹੂੰ
ਉਹਦੀ ਬੇਟੀ ਦੀ ਉਮਰ ਹਲੇ ਛੋਟੀ ਸੀਗੀ।
ਅੱਛਾ, ਉਹਨੂੰ ਵੀ ਮਜਬੂਰ ਕੀਤਾ ਜਾ ਰਿਹਾ ਸੀ।
ਹਾਂ, ਉਹਨੂੰ ਮਜਬੂਰ ਕੀਤਾ ਜਾ ਰਿਹਾ ਸੀਗਾ। ਤੇ ਇਹ ਚੀਜ਼ ਮਤਲਬ ਸਾਡੇ ਕੋਲ ਮੇਰੇ ਜਿਹੜੇ ਸਰ ਹੈਗੇ ਆ ਨਾ ਅੰਮ੍ਰਿਤਸਰ, ਉਹ ਬਹੁਤ ਬਹੁਤ ਵਧੀਆ ਬੰਦੇ ਆ, ਉਹਨਾਂ ਨੇ ਮੈਨੂੰ ਆਪਣੀ ਬੇਟੀ ਹੀ ਮੰਨਿਆ ਹੋਇਆ।
ਹੂੰ ਹੂੰ ਹੂੰ
ਤੇ ਮੁੜ ਕੇ ਮਤਲਬ ਉਹਨਾਂ ਨਾਲ ਸਾਡੀ ਮਤਲਬ ਸਰ ਦੀ ਗੱਲ ਹੋਈ ਇੱਦਾਂ ਦਾ ਕਰਕੇ, ਕਿਸੇ ਨੇ ਮਿਲਵਾਇਆ ਕਿਸੇ ਭਲੇ ਬੰਦੇ ਨੇ। ਉਸ ਟਾਈਮ 'ਤੇ ਅਸੀਂ ਆਫਿਸ 'ਚ ਹੀ ਸੀਗੇ। ਫਿਰ ਅਸੀਂ ਉਹਦੀ ਮਦਰ ਨੂੰ ਕਿਹਾ ਵੀ ਚਲੋ ਤੁਹਾਡੀ ਬੇਟੀ ਨੂੰ ਅਸੀਂ ਵੇਟਰ ਲਾਈਨ 'ਚ ਲੈ ਲੈਂਦੇ ਹਾਂ, ਵੀ ਇਹ ਸਾਡੀ ਜ਼ਿੰਮੇਵਾਰੀ, ਅਸੀਂ ਗਲਤ ਨਹੀਂ ਇਹਦੇ ਨਾਲ ਕੁਛ ਹੁੰਦਾ।
ਹੂੰ
ਕੁੜੀ ਬਹੁਤ ਸੋਹਣੀ ਸੀ ਜੀ ਉਹ, ਬਹੁਤ ਸੋਹਣੀ ਕੁੜੀ ਸੀ, ਉੱਚੀ ਲੰਬੀ ਸੀਗੀ, ਸਾਨੀਆ ਨਾਮ ਸੀ ਕੁੜੀ ਦਾ।
ਹੂੰ ਹੂੰ
ਤੇ ਉਹ ਤਾਂ ਆ ਗਈ। ਫਿਰ ਮਤਲਬ ਅਸੀਂ ਉਹਦੀ ਮਦਰ ਨੂੰ ਪੁੱਛਿਆ ਵੀ ਤੁਸੀਂ ਤੁਸੀਂ ਕੀ ਕਰੋਗੇ? ਕਹਿੰਦੀ ਮੇਰੇ ਤਾਂ ਹਸਬੈਂਡ ਨੇ ਮੈਨੂੰ ਵੀ ਇਸੇ ਕੰਮ ਲਈ ਭੇਜਿਆ ਨਾ।
ਹੂੰ
ਤੇ ਉਹਨੇ ਮਤਲਬ ਉਹਦੀ ਬੇਟੀ ਅੱਜ ਦੇ ਟਾਈਮ ਤੇ ਵੀ ਸ਼ੋਜ਼ ਕਰਦੀ ਹੈ ਤੇ ਉਹ ਖੁਦ ਲੇਡੀਜ਼ ਦੂਸਰੇ ਕੰਮ 'ਚ।
ਅੱਛਾ, ਉਹ ਬਿਆਲੀ ਸਾਲ ਦੀ ਔਰਤ ਨੂੰ ਵੀ ਇਹੋ ਜਿਹੇ ਕੰਮਾਂ 'ਚ ਭੇਜ ਦਿੰਦੇ ਆ, ਵੇਚ ਦਿੰਦੇ ਆ।
ਹੂੰ ਵੀ ਚਾਲੀ ਬਿਆਲੀ ਇੰਨੇ ਸਾਲ ਦੀ ਹੋਊਗੀ ਉਹ, ਹਾਂ ਭੇਜ ਦਿੰਦੇ ਆ, ਵੇਚ ਦਿੰਦੇ ਆ। ਫਿਰ ਉਹ ਸਾਲ ਸਾਲ ਦੋ ਦੋ ਸਾਲ ਆਪਣੇ ਘਰੇ ਵਾਪਸ ਨਹੀਂ ਜਾ ਸਕਦੇ।
ਹੂੰ
ਉਹਨਾਂ ਉਹ ਦੁੱਖ ਦੇ ਤਕਲੀਫ ਹੋਵੇ ਜੋ ਵੀ ਹੋਵੇ, ਉਹਨਾਂ ਦੇ ਬ੍ਰੋਕਰ ਕੀ ਕਰਦੇ ਆ, ਜਿਹੜੇ ਉਹਨਾਂ ਨੂੰ ਖਰੀਦਦੇ ਕਰਦੇ ਆ, ਬ੍ਰੋਕਰ ਹੀ ਕਹਿ ਦਿੰਦੇ ਆ ਆਪਾਂ ਨੂੰ, ਉਹ ਕੀ ਕਰਦੇ ਆ ਵੀ ਜਿਹੜੀ ਕੁੜੀ ਦੀ ਕਮਾਈ ਹੁੰਦੀ ਆ ਨਾ, ਉਹ ਬਸ ਉਹਨਾਂ ਦੇ ਘਰਦਿਆਂ ਨੂੰ ਪਾਉਂਦੇ ਰਹਿੰਦੇ ਆ, ਕੁੜੀ ਦੇ ਖਰਚੇ ਜੋਗਾ ਕੁੜੀ ਨੂੰ ਦਿੰਦੇ ਰਹਿੰਦੇ ਆ।
ਹੂੰ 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 ਮਤਲਬ ਉਹ ਸਿਰਫ ਖਰਚਾ ਹੀ ਲੈ ਸਕਦੀ ਹੈ, ਬਾਕੀ ਸਾਰੀ ਕਮਾਈ ਉਹਨਾਂ ਦੇ ਘਰੇ।
ਹੂੰ ਹਾਂਜੀ ਹਾਂਜੀ। ਤੇ ਫਿਰ ਵੀ ਮਤਲਬ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੇਰੇ ਨਾਲ, ਉਹ ਕਹਿੰਦੀ ਮੇਰੇ ਨਾਲ ਇਹ ਚੀਜ਼ ਨਹੀਂ ਹੈਗੀ, ਇਹ ਸਾਡੇ ਬੰਗਲਾਦੇਸ਼ 'ਚ ਇਹ ਕੁਛ ਕਰਦੇ ਆ ਵੀ ਕਈ ਲੋਕ ਉੱਥੇ ਚੱਲਦਾ, ਉੱਥੇ ਕਰਦੇ ਵੀ ਸਾਨੂੰ ਏਦਾਂ ਮਤਲਬ ਅੱਗੇ ਭੇਜ ਦਿੰਦੇ ਆ, ਅਸੀਂ ਇੱਥੇ ਆ ਜਾਂਦੇ ਆ ਤੇ ਕੰਮ ਇਹੀ ਕੰਮ ਕਰਦੇ ਆ।
ਹੂੰ ਅੱਛਾ, ਉੱਥੇ ਚੱਲਦਾ ਹੀ ਹੈ। ਹੂੰ ਬਹੁਤ ਜ਼ਿਆਦਾ ਬੁਰੇ ਹਾਲਾਤ ਆ ਬੰਗਲਾਦੇਸ਼ੀ ਔਰਤਾਂ ਦੇ।
ਹੂੰ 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 ਹੂੰ
ਹੂੰ। ਤੇ ਇ- ਇੱਧਰ ਦੀਆਂ ਕੁੜੀਆਂ ਨਾਲ ਵੀ ਕੁਝ ਇਹੋ ਜਿਹਾ ਹੁੰਦਾ ਆਪਣੇ ਇੰਡੀਆ ਦੀਆਂ ਨਾਲ?
ਨਹੀਂ ਆਪਣੇ ਦੇਖੋ ਅੱਜ ਤੱਕ ਤਾਂ ਮੈਂ ਚਾਂਸ ਦੇਖਿਆ ਨੀਗਾ ਵੀ ਆਪਣੇ ਇੱਧਰ ਦੀਆਂ ਕੁੜੀਆਂ ਦੇ।
ਹੂੰ
ਆਪਣੇ ਤਾਂ ਦੇਖੋ ਹੁਣ ਦੇਖਿਆ ਜਾਵੇ ਤਾਂ ਹੁਣ ਰਹਿ ਵੀ ਕੀ ਰਿਹਾ, ਪਰ ਨਿੱਕੀ ਨਿੱਕੀ ਬੱਚਿਆਂ ਦਾ ਹੁਣ ਰੇਪ ਕਰ ਰਹੇ ਆ ਜਿਵੇਂ ਹਨਾ, ਵੀ ਹੁਣ ਮਿਤਾਲੀ ਨਾਮ ਦੀ ਕੁੜੀ ਸੀ, I think Mohali ਦੀ ਸੀਗੀ ਸ਼ਾਇਦ ਉਹ, ਜਿਹਦਾ ਰੇਪ ਹੋਇਆ, ਉਹਨੂੰ ਕਿਵੇਂ ਉਹਦੀ ਬੋਡੀ ਪੂਰੀ ਵੀ, ਮਤਲਬ ਆਪਾਂ ਤਾਂ ਉਹਨਾਂ ਚੀਜ਼ਾਂ ਤੋਂ ਵੀ ਡਰਦੇ ਆ, ਪਰ ਆਪਣੇ ਨਹੀਂ ਇਹ ਚੀਜ਼ਾਂ ਹੈਗੀਆਂ ਵੀ ਆਪਣੇ ਪੇਰੈਂਟਸ ਜਾਂ ਭੈਣ ਭਰਾ ਜਾਂ ਹਸਬੈਂਡ ਵੇਚਣ, ਉਹ ਚੀਜ਼ਾਂ ਨਹੀਂ ਇੱਥੇ ਨਹੀਂ ਹੈਗੀਆਂ ਆਪਣੇ।
ਹੂੰ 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 ਕਿਵੇਂ ਕਰਕੇ ਉਹਦਾ ਸਾਰਾ ਹਾਂ। ਹੂੰ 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 ਹੂੰ
ਵੀ ਮੈਂ ਹਾਲੇ ਤੱਕ ਆਪਣੇ ਪੰਜਾਬ 'ਚ ਇਹ ਚੀਜ਼ ਨਹੀਂ ਦੇਖੀ, ਪਰ ਹਾਂ ਇਹ ਰੇਪ ਬਹੁਤ ਜ਼ਿਆਦਾ ਵੱਧ ਰਹੇ ਆ। ਇਸ ਚੀਜ਼ ਨੂੰ ਮਤਲਬ ਦੇਖੋ ਜਿਵੇਂ ਸੀਐਮ ਸਾਹਿਬ ਆਪਣੇ ਨਸ਼ਿਆਂ ਨੂੰ ਰੋਕ ਰਹੇ ਆ, ਵੀ ਮੇਰੀ ਇਹੀ ਬੇਨਤੀ ਆ ਉਹਨਾਂ ਅੱਗੇ ਵੀ ਤੁਸੀਂ ਇਸ ਚੀਜ਼ ਨੂੰ ਵੀ ਬੰਦ ਕਰਵਾਓ।
ਹੂੰ ਹੂੰ
ਵੀ ਮੈਂ ਚਾਹੁੰਦੀ ਆ ਵੀ ਮੇਰੀ ਸੋਚ ਕੀ ਆ, ਤੇ ਮੈਂ ਚਾਹੁੰਦੀ ਕਿ ਉਹਨਾਂ ਦੀ ਵੀ ਸੋਚ ਏਦਾਂ ਹੀ ਬਣੇ ਕਿ ਜਿਹੜੇ ਬੰਦੇ ਕੁੜੀਆਂ ਨਾਲ ਰੇਪ ਕਰ ਰਹੇ ਆ, ਨਿੱਕੀਆਂ ਨਿੱਕੀਆਂ ਬੇਟੀਆਂ ਨਾਲ ਰੇਪ ਕਰ ਰਹੇ ਆ, ਉਹਨਾਂ ਲਈ ਸਜ਼ਾ ਇੱਕ ਹੀ ਹੋਣੀ ਚਾਹੀਦੀ ਆ, ਉਹਨਾਂ ਨੂੰ ਮੌਤ ਦਿਓ,
ਹੂੰ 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 ਹੂੰ
ਉਹਨਾਂ ਨੂੰ ਮੌਤ ਦਿਓ। ਸਾਊਦੀ ਅਰਬ 'ਚ ਗੋਲੀ ਮਾਰਦੇ ਆ ਜੀ ਸਿੱਧੀ ਜਿਹੜੇ ਰੇਪ ਕਰਦੇ ਆ, ਪਰ ਆਪਣੇ ਇੰਡੀਆ 'ਚ ਕਿਉਂ ਵੱਧ ਰਿਹਾ ਰੇਪ?
ਹੂੰ ਹੂੰ
ਇੰਨਾ ਰੇਪ ਆਪਾਂ ਕਦੇ ਸੁਣਿਆ ਫੋਰਨ 'ਚ ਰੇਪ ਹੋਇਆ?
ਹੂੰ ਫੋਰਨ 'ਚ ਵੀ ਹੁੰਦੇ ਆ, ਪਰ ਚਲੋ ਉੱਥੇ ਥੋੜਾ ਥੋੜਾ ਵੀ ਉਨੇ ਪੱਧਰ ਨਹੀਂ ਉੱਡਾ ਵੱਡਾ ਜਿੰਨਾ ਆਪਣੇ ਵੱਡਾ।
ਹਾਂ, ਵੀ ਮਤਲਬ ਠੀਕ ਆ, ਮੈਂ ਦੇਖੋ ਹਾਲੇ ਤੱਕ ਇੰਨਾ ਕਦੇ ਨਹੀਂ ਸੁਣਿਆ ਵੀ ਫੋਰਨ 'ਚ ਵੀ ਰੇਪ ਹੁੰਦੇ ਆ, ਪਰ ਆਪਣੇ ਜਿਵੇਂ ਤੁਸੀਂ ਦਿੱਲੀ ਲਾ ਲਓ, ਦਿੱਲੀ ਵਾਲੀ ਸਾਈਡ ਇਹ ਕਿੰਨਾ ਕੁਝ ਚੱਲ ਰਿਹਾ, ਕਿਵੇਂ ਕੁੜੀਆਂ ਨੂੰ ਮਾਰ ਰਹੇ ਆ, ਹਨਾ। ਹੁਣ ਇੱਕ ਕੁੜੀ ਹੋਰ ਸੀਗੀ, ਛੋਟੀ ਜਿਹੀ ਬੱਚੀ, ਉਹਦਾ ਰੇਪ ਹੋ ਗਿਆ। ਜੋਧਪੁਰ 'ਚ ਅੱਠ ਮਹੀਨਿਆਂ ਦੀ ਬੱਚੀ ਦਾ ਰੇਪ ਹੋ ਗਿਆ, ਠੀਕ ਆ। ਵੀ ਮਤਲਬ ਇਹ ਚੀਜ਼ਾਂ ਰੋਕਣੀਆਂ ਚਾਹੀਦੀਆਂ। ਦੇਖੋ, ਮੈਂ ਤਾਂ ਆਪਣੀ ਸਰਕਾਰ ਨੂੰ ਹੀ ਕਹਿ ਸਕਦੀ ਹਾਂ ਵੀ ਤੁਸੀਂ ਇਸ ਚੀਜ਼ ਤੇ ਵੀ ਰੋਕ ਲਗਾਓ ਬਈ, ਸਜ਼ਾ ਤਾਂ ਇਹਦੀ ਬੰਦ ਹੀ ਕਰ ਦਿਓ, ਇਹਦੀ ਇੱਕ ਹੀ ਸਜ਼ਾ ਰੱਖੋ ਵੀ ਉਸ ਬੰਦੇ ਨੂੰ ਮੌਤ ਹੈ ਜੀ, ਪਰਚਾ ਪੁਰਚਾ ਕੱਟਣ ਦੀ ਲੋੜ ਹੀ ਖਤਮ ਕਰੋ ਬਸ, ਸਿੱਧੀ ਉਹਨੂੰ ਫਾਹਾ ਦਿਓ ਬੰਦੇ ਨੂੰ ਵੀ ਜਿਹੜਾ ਕਿ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਖਰਾਬ ਕਰ ਰਿਹਾ। ਇਹ ਸਭ ਤੋਂ ਵੱਡਾ ਦਾਗ ਆ, ਸਭ ਤੋਂ ਵੱਡਾ ਦਾਗ ਆ। ਮਤਲਬ ਹੁਣ ਉਹ ਕਲਕੱਤਾ 'ਚ ਵੀ ਆਪਾਂ ਵੇਖਿਆ ਸੀਗਾ ਹਨਾ, ਡਾਕਟਰ ਨਾਲ ਕਿੰਨਾ ਗਲਤ ਹੋਇਆ ਸੀਗਾ। ਆਪਣੇ ਇਹ ਚੀਜ਼ਾਂ ਚੱਲਦੀਆਂ, ਪਰ ਮੈਂ ਅੱਜ ਤੱਕ ਇਹ ਚੀਜ਼ ਨਹੀਂ ਸੁਣੀ ਕਿਸੇ ਨੇ ਮਜਬੂਰ ਕੀਤਾ ਹੋਵੇ ਜਾਂ ਜੋ ਵੀ।
ਜਿਵੇਂ ਤੁਸੀਂ ਗੱਲ ਕਰਦੇ ਹੋ ਵੀ ਸੋਹਣੀਆਂ ਸੁਨੱਖੀਆਂ ਕੁੜੀਆਂ ਹੀ ਇਸ ਲਾਈਨ 'ਚ ਆ ਸਕਦੀਆਂ ਵੇਟਰ ਵਾਲੀ 'ਚ, ਤੇ ਫਿਰ ਉਹ ਸੋਹਣੀ ਸੁਨੱਖੀ ਕੁੜੀ ਨੂੰ ਜਦੋਂ ਜਦੋਂ ਬੰਦਾ, ਜਿਵੇਂ ਆਪਾਂ ਵੇਖਦੇ ਹਾਂ ਵਿਆਹਾਂ ਦੇ ਵਿੱਚ, ਇੱਧਰ ਛੋਟੇ ਪੱਧਰ ਵਾਲਿਆਂ ਤੇ ਵੀ ਵੇਖਦੇ ਹਾਂ ਵੀ ਉੱਥੇ ਵੀ ਕੁੜੀਆਂ ਨੂੰ ਇਸ਼ਾਰੇ ਗਲਤ ਹੁੰਦੇ ਆ ਜਾਂ ਕੁੜੀਆਂ ਨੂੰ ਨੰਬਰ, ਜਿਵੇਂ ਤੁਸੀਂ ਕਿਹਾ ਤੁਹਾਡੇ ਤੁਹਾਨੂੰ ਤੱਕ ਫੜਾਉਣ ਦੀ ਕੋਸ਼ਿਸ਼ ਕੀਤੀ, ਇਹੋ ਜਿਹਾ ਕੁਝ ਵੀ ਹੁੰਦਾ ਜਿਵੇਂ ਕਈ ਵਾਰੀ ਤਾਂ ਬਜ਼ੁਰਗ ਹੀ ਹੱਦਾਂ ਟੱਪ ਜਾਂਦੇ ਆ?
ਨਹੀਂ, ਚੀਜ਼ਾਂ ਤਾਂ ਆਪਾਂ ਖੁਦ ਹੀ ਦੇਖਦੇ ਹਾਂ। ਕਈ ਵਾਰੀ ਸਾਡੇ ਆਪਦੇ ਵਿਆਹ ਹੁੰਦਾ ਤੇ ਸਾਡੇ ਆਪਦੇ ਬੰਦੇ ਹੀ ਕੁਝ ਬਜ਼ੁਰਗ ਇਹੋ ਜਿਹੇ ਹੁੰਦੇ ਆ ਵੀ ਪੀ ਖਾ ਕੇ ਤੇ ਖੁਦ ਹੀ ਨੰਬਰ ਮੰਗਣਾ ਸ਼ੁਰੂ ਕਰ ਦਿੰਦੇ ਆ। ਉਸ ਚੀਜ਼ ਨੂੰ ਵੇਖਦੇ ਹੀ ਨਹੀਂ ਵੀ ਸਾਡੀਆਂ ਵੀ ਧੀਆਂ ਭੈਣਾਂ ਬੈਠੀਆਂ, ਵੀ ਜੇ ਉਹ ਕੋਈ ਨੱਚ ਰਹੀ ਆ ਬਈ ਉਹ ਤੁਹਾਡੇ ਵਿਆਹ 'ਚ ਰੌਣਕ ਲਾਉਣ ਆਈ ਆ, ਕੋਈ ਇਹ ਨਹੀਂ ਵੀ ਉਹ ਉਹ ਉਹਦਾ ਆਪਦਾ ਕੰਮ ਵੀ ਕਰ ਰਹੀ ਹੈ ਤੇ ਤੁਹਾਡੇ ਵਿਆਹ 'ਚ ਰੌਣਕ ਲਾਉਣ ਆਈ ਆ।
ਹੂੰ ਹੂੰ
ਜੇ ਇਹ ਨਹੀਂ ਹੁੰਦੀਆਂ ਤੇ ਮਤਲਬ ਤੁਹਾਡੇ ਵਿਆਹ ਫਿਰ ਵਿਆਹ ਵਿਆਹ ਥੋੜੀ ਹੋਣੇ ਸੀਗੇ ਫਿਰ ਤਾਂ।
ਹੂੰ
ਦੇਖੋ, ਆਪਾਂ ਭੰਗੜੇ ਵਾਲੇ ਆਉਂਦੇ ਆ, ਭੰਗੜੇ ਵਾਲੀਆਂ ਕੁੜੀਆਂ ਆਉਂਦੀਆਂ ਹਨਾ, ਉਹਨਾਂ ਦੇ ਘਰੇ ਕੋਈ ਦੁੱਖ ਆ, ਤਕਲੀਫ ਆ, ਸਾਰਾ ਕੁਝ ਛੱਡ ਕੇ ਆਉਂਦੀਆਂ ਉਹ ਵਿਚਾਰੀਆਂ, ਫਿਰ ਵੀ ਖੁਸ਼ ਹੋ ਕੇ ਨੱਚਦੀਆਂ।
ਹੂੰ
ਜਿਵੇਂ ਆਪਾਂ ਨੂਰ ਕੁੜੀ ਦੀ ਗੱਲ ਕਰ ਲਈਏ, ਉਹਦੇ ਬ੍ਰਦਰ ਦੀ ਡੈਥ ਹੋਈ ਆ ਹਨਾ, ਫਿਰ ਵੀ ਉਹ ਕੁੜੀ ਆਪਣੇ ਕਰ ਰਹੀ ਆ, ਸ਼ੋਅ ਕਰ ਰਹੀ ਆ ਅੱਜ ਦੇ ਟਾਈਮ ਤੇ।
ਹੂੰ
ਪਰ ਲੋਕੀ ਇਹ ਚੀਜ਼ਾਂ ਨਹੀਂ ਨਾ ਸੋਚਦੇ। ਲੋਕਾਂ ਨੂੰ ਇਹ ਚੀਜ਼ ਕਿਉਂ ਕੀ ਲੱਗਦੀ ਆ ਜੀ, ਠੀਕ ਆ ਉਹ ਆਰਕੈਸਟਰਾ ਵਾਲੀ ਕੁੜੀ ਆ ਤੇ ਉਹਨੇ ਮਾੜਾ ਜਿਹਾ ਡੀਪ ਗਲਾ ਪਾ ਲਿਆ ਤੇ ਉਹ ਕੁੜੀ ਗਲਤ ਹੋ ਗਈ।
ਹੂੰ
ਜੇ ਉਹਨੇ ਸਟੇਜ ਤੇ ਨੱਚਦੀ ਨੇ ਕਲਚਰ ਛੱਡ ਕੇ ਉਹਨੇ ਵੈਸਟਰਨ ਸਟੈਪ ਕਰਤਾ ਤੇ ਉਹ ਕੁੜੀ ਗਲਤ ਹੋ ਗਈ।
ਹੂੰ
ਉਹ ਗਲਤ ਥੋੜੀ ਆ ਫਿਰ, ਉਹ ਗਲਤ ਨਹੀਂ ਹੋ ਸਕਦੀ ਨਾ।
ਹੂੰ
ਉਹ ਤੁਹਾਡੇ ਵਿਆਹ 'ਚ ਤੁਹਾਨੂੰ ਇੰਜੋਏ ਕਰਾਉਣ ਆਈ ਆ, ਨਾ ਕਿ ਤੁਹਾਡੇ ਨਾਲ ਸੌਣ ਆਈ ਆ।
ਹੂੰ
ਪਰ ਤੁਸੀਂ ਲੋਕ ਕੀ ਕਰਦੇ ਹੋ, ਮੁੰਡੇ ਦਾ ਮੁੰਡੇ, ਬਜ਼ੁਰਗ ਲੋਕ ਵੀ ਉਹਨਾਂ ਨੂੰ ਗਲਤ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਆ, ਜਾ ਕੇ ਉਹਨਾਂ ਨਾਲ ਛੇੜਖਾਨੀਆਂ ਕਰਨੀਆਂ। ਦੇਖੀਆਂ ਹੋਈਆਂ ਚੀਜ਼ਾਂ ਆਪ ਨੂੰ ਵੀ ਪਤਾ ਹੀ ਆ ਹਨਾ, ਜੋ ਵੀ ਹੈਗਾ।
ਇਹ ਜਿਵੇਂ ਆਪਾਂ ਕਹਿੰਦੇ ਆ ਵੀ ਕੋਈ ਕੁੜੀਆਂ ਦੀ ਅ, ਕੁੜੀਆਂ ਨੂੰ ਕੰਮ ਕਰਨਾ ਕਿਤੇ ਵੀ ਸੁਰੱਖਿਅਤ ਨਹੀਂ ਮਹਿਸੂਸ ਹੁੰਦਾ। ਜਦੋਂ ਕਹਿੰਦੇ ਆ ਵੀ ਘਰੇ ਹੀ ਕੁੜੀਆਂ ਸਿਰਫ ਸੁਰੱਖਿਅਤ ਹੁੰਦੀਆਂ, ਅੱਜ ਕੱਲ੍ਹ ਤਾਂ ਘਰਾਂ 'ਚ ਵੀ ਬਹੁਤ ਕੁਝ ਗਲਤ ਹੋਣ ਲੱਗ ਜਾਂਦਾ। ਪਰ ਇਹ ਫਿਰ ਕਿਵੇਂ ਹੋਊਗਾ ਵੀ ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਜਿਨ੍ਹਾਂ ਕੋਲੇ ਪੈਸਾ ਨਹੀਂ ਜਾਂ ਜਿਨ੍ਹਾਂ ਕੋਲੇ ਅ, ਅ, ਪੜ੍ਹਾਈ ਲਿਖਾਈ ਨਹੀਂ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਆ। ਤੁਸੀਂ ਟੌਪ ਲੈਵਲ ਦੇ ਇਵੈਂਟ ਕਰਦੇ ਹੋ, ਉੱਥੇ ਵੀ ਇਹੋ ਜਿਹੀਆਂ ਗੱਲਾਂ ਹੋਣੀਆਂ, ਤਾਂ ਫਿਰ ਇਹਦਾ ਮਤਲਬ ਮਾਨਸਿਕਤਾ ਤਾਂ ਚਾਹੇ ਪੜ੍ਹਾਈ ਲਿਖਾਈ ਵਾਲਿਆਂ ਦੀ ਚਾਹੇ ਚੰਗੀ ਅ, ਅਨਪੜ੍ਹ ਵਾਲਿਆਂ ਦੀ ਇੱਕੋ ਹੀ ਰਹਿ ਗਈ ਬੰਦਿਆਂ ਦੀ ਤਾਂ।
ਦੇਖੋ ਜੀ, ਇੱਕ ਗੱਲ ਦੱਸਾਂ ਮੈਂ, ਜਿਹੜਾ ਅਨਪੜ੍ਹ ਬੰਦਾ ਹੋਊਗਾ ਨਾ, ਉਹ ਆਪਦੀ ਔਕਾਤ ਦਿਖਾਉਣ ਲੱਗਿਆ ਮਿੰਟ ਲਾਉਂਦਾ।
ਹੂੰ ਹੂੰ ਹੂੰ
ਆਪਾਂ ਔਕਾਤ ਤੇ ਗੱਲ ਕਰ ਰਹੇ ਹਾਂ, ਚਲੋ ਕਰਨੀ ਨਹੀਂ ਚਾਹੀਦੀ, ਛੋਟਾ ਮੂੰਹ ਵੱਡੀ ਗੱਲ।
ਹੂੰ ਹੂੰ ਹੂੰ
ਉਹ ਆਪਦਾ ਜਿਹੜਾ ਅੰਦਰ ਦਾ ਹ- ਹਵਸ ਦਾ ਪੁਜਾਰੀ ਜਾਂ ਸ਼ੈਤਾਨ ਆਪਾਂ ਜਿਹਨੂੰ ਕਹਿ ਦਿੰਦੇ ਆ, ਉਹ ਨਾ ਬਿਨਾਂ ਸੋਚੇ ਸਮਝੇ, ਬਿਨਾਂ ਦਿਮਾਗ ਲਾਏ ਉੱਥੇ ਸ਼ੋਅ ਕਰ ਦਿੰਦਾ ਵੀ ਜੀ ਮੈਂ ਤਾਂ ਆਹਾਂ।
ਹੂੰ ਹੂੰ
ਪਰ ਇੱਕ ਪੜ੍ਹਿਆ ਲਿਖਿਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪੜ੍ਹੇ ਲਿਖੇ ਇਨਸਾਨ ਦੀ ਗੱਲ ਕਰਦੇ ਆ ਵੀ ਉਹਨਾਂ ਦੀ ਵੀ ਸੋਚ, ਉਹਨਾਂ ਦੀ ਤਾਂ ਉਹਨਾਂ ਨਾਲੋਂ ਦੁੱਗਣੀ ਸੋਚ ਹੁੰਦੀ ਆ ਗਲਤ ਕੰਮ 'ਚ।
ਹੂੰ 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 ਹੂੰ
ਪੜ੍ਹਿਆ ਲਿਖਿਆ ਤਾਂ ਬੇਵਕੂਫੀ ਕਰ ਦਿੰਦਾ, ਉਹ ਤਾਂ ਦਿਖਾਈ ਦਿੰਦਾ, ਪਰ ਜਿਹੜਾ ਅਹ, ਮਤਲਬ ਇਹਨਾਂ ਇਹ ਜਿਹੜੇ ਲੋਕ ਹੁੰਦੇ ਆ ਨਾ, ਪੜ੍ਹੇ ਲਿਖੇ ਲੋਕ ਹੁੰਦੇ ਆ ਜਿਹੜੇ, ਇਹ ਕੀ ਕਰਦੇ ਆ, ਪੈਸੇ ਨਾਲ ਚੱਲਦੇ ਆ ਪਹਿਲੀ ਗੱਲ ਤਾਂ।
ਹੂੰ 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 ਹੂੰ
ਜਿਹੜੇ ਅਮੀਰੀ ਰਹੀਸ਼ ਜਾਂਦੇ ਆਪਾਂ ਕਹਿ ਦਈਏ,
ਹੂੰ ਹੂੰ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਸਾਰਾ ਕੁਝ ਖਰੀਦ ਲਾਂਗੇ।
ਅਸੀਂ ਸਾਰਾ ਕੁਝ ਖਰੀਦ ਲਾਂਗੇ।
ਹੂੰ
ਤੇ ਤੁਸੀਂ ਮੰਨੋਗੇ ਨਹੀਂ, ਮਤਲਬ ਇੱਕ ਅਮੀਰੀ ਵੇਖੀ ਜਾਵੇ, ਇੱਕ ਸਾਈਡ ਤੇ ਤੁਸੀਂ ਢੇਰੀ ਲਾ ਕੇ ਪੈਸਾ ਰੱਖ ਦੋ ਤੇ ਇੱਕ ਕੁਰਸੀ ਤੇ ਆਪਾਂ ਵੀ ਇਹੋ ਜਿਹਾ ਇਨਸਾਨ ਬਿਠਾ ਦਈਏ ਵੀ ਚਲੋ ਕਹਿਣ ਦਾ ਸਾਰੇ ਰੱਬ ਦੇ ਬਣਾਏ ਬੰਦੇ ਆ, ਵੀ ਜਿਹਨੂੰ ਵੇਖਣ ਨੂੰ ਵੀ ਨਾ ਜੀ ਕਰੇ, ਠੀਕ ਆ।
ਹੂੰ ਹੂੰ
ਪਰ ਫਿਰ ਵੀ ਅੱਜ ਕੱਲ ਦੀਆਂ ਕੁੜੀਆਂ ਦੀ ਵੀ ਸੋਚ ਦੱਸਦੀ ਆ, ਉਹ ਬੰਦਾ ਨਹੀਂ ਵੇਖਦੀਆਂ, ਉਹ ਪੈਸਾ ਵੇਖਦੀਆਂ।
ਹੂੰ ਹੂੰ ਹੂੰ
ਕੁੜੀਆਂ ਦੀ ਵੀ ਦੇਖੋ, ਹਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਈ ਕੁੜੀਆਂ ਵੀ ਗਲਤ ਹੁੰਦੀਆਂ, ਉਹ ਪੈਸਾ ਹੀ ਵੇਖਦੀਆਂ।
ਹੂੰ ਹੂੰ
ਪਰ ਤੁਸੀਂ ਜੇ ਪੈਸਾ ਹੀ ਵੇਖਣਾ, ਤੁਸੀਂ ਆਪਣੇ ਸਰੀਰ ਨੂੰ ਗਲਤ ਇਸਤੇਮਾਲ ਨਾ ਕਰਵਾਓ ਕਿਸੇ ਤੋਂ ਵੀ, ਠੀਕ ਆ।
ਹੂੰ ਹੂੰ
ਮੈਂ ਤਾਂ ਇੱਕ ਹੀ ਗੱਲ ਕਹਿੰਨੀ ਆ ਵੀ ਦੇਖੋ, ਮੈਂ ਕਿਸੇ ਤੋਂ ਡਰ ਕੇ ਨਹੀਂ ਰਹੀ ਅੱਜ ਤੱਕ ਵੀ ਤੇ ਅੱਜ ਵੀ ਨਹੀਂ ਡਰਦੀ, ਸਿਰਫ ਇੱਕ ਮੇਰੀ ਮਾਤਾ ਰਾਣੀ ਨੂੰ ਛੱਡ ਕੇ ਬਸ।
ਹੂੰ ਹੂੰ
ਤੇ ਮੈਂ ਕੁੜੀਆਂ ਨੂੰ ਇੱਕ ਹੀ ਗੱਲ ਕਹਿੰਨੀ ਵੀ ਕੁੜੀਓ ਡਰੋ ਨਾ, ਕੰਮ ਕਰੋ। ਜੇ ਤੁਹਾਡੀ ਦੇਖੋ ਜੀ ਲਵ ਲਾਈਫ ਸਭ ਦੀ ਹੁੰਦੀ ਆ, ਮੇਰੀ ਖੁਦ ਦੀ ਲਵ ਮੈਰਿਜ ਆ, ਲਵ ਲਾਈਫ ਸਭ ਦੀ ਹੁੰਦੀ ਆ, ਪਰ ਏਦਾਂ ਦਾ ਨਾ ਕਰੋ ਮਤਲਬ ਕਿ ਮੁੰਡਾ ਤੁਹਾਨੂੰ ਵਰਤੇ ਕਰੇ ਤੇ ਮੁੜ ਕੇ ਚਲਾ ਜਾਵੇ, ਫਿਰ ਉਸ ਚੀਜ਼ ਦਾ ਬਹੁਤ ਦੁੱਖ ਹੁੰਦਾ।
ਹੂੰ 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 ਮਤਲਬ ਕਿ ਜ਼ਿੰਦਗੀ ਨੂੰ ਜੇਕਰ ਤੁਸੀਂ ਆਪ ਦੇ ਵੀ ਥੋੜਾ ਜਿਹਾ ਦੇਖੋ ਵੀ ਹ- ਸਾਰੇ ਪਾਸੇ ਪੈਸਾ ਵੀ ਜ਼ਰੂਰੀ ਨਹੀਂ ਤੇ ਸਾਰੇ ਪਾਸੇ ਅ, ਵੀ ਆਪਾਂ ਕਹੀਏ ਵੀ ਅ, ਉਸ ਨੂੰ ਬੈਲੈਂਸ ਬਣਾ ਕੇ ਚੱਲੋ।
ਹੂੰ ਹੂੰ ਪੈਸਾ ਤਾਂ ਫਿਰ ਦੇਖੋ, ਤੁਸੀਂ ਮੇਰੀ ਗੱਲ ਸੁਣੋ, ਹੁਣ ਆਪਾਂ ਬਿਮਾਰ ਪਏ ਆ, ਆਪਾਂ ਬਹੁਤ ਬਿਮਾਰ ਹੋ ਗਏ, ਆਪਣੇ ਕੋਲ ਕੋਈ ਨਹੀਂ ਹੈਗਾ, ਪੈਸਾ ਪਿਆ ਆਪਣੇ ਨਾਲ, ਬੈੱਡ ਤੇ ਆਪਾਂ ਟੈਚੀਆਂ ਭਰ ਭਰ ਪੈਸੇ ਰੱਖੇ ਹੋਏ ਆ, ਆਪਾਂ ਨੂੰ ਪੈਸਾ ਨਹੀਂ ਲੈ ਕੇ ਜਾਊਗਾ।
ਹੂੰ ਹੂੰ ਹੂੰ
ਆਪਾਂ ਨੂੰ ਪੈਸਾ ਨਹੀਂ ਲੈ ਕੇ ਜਾਊ।
ਹੂੰ। ਤੇ ਜੇਕਰ ਕੁੜੀਆਂ ਦੀ ਜ਼ਿੰਦਗੀ ਦੀ ਗੱਲ ਕਰੀਏ, ਕੋਈ ਕੰਮ ਕਾਜੇ ਕੁੜੀਆਂ ਦੀ ਮਾਡਰਨ ਲਾਈਫ ਹੈ ਤੇ ਮਾਡਰਨ ਲਾਈਫ ਦੀ ਆਪਾਂ ਕਹਿੰਦੇ ਆ ਵੀ ਐਡਵਾਂਸ ਹੋ ਗਈ ਦੁਨੀਆ, ਕੀ ਸੋਚ ਐਡਵਾਂਸ ਹੋਈ ਹੈ ਲੋਕਾਂ ਦੀ ਕੁੜੀਆਂ ਨੂੰ ਲੈ ਕੇ?
ਮੈਂ ਜੇ ਦੇਖਿਆ ਜਾਵੇ, ਮੈਂ ਆਪਣੇ ਹਸਬੈਂਡ ਨੂੰ ਲਾ ਕੇ ਚੱਲਾਂ ਅੱਗੇ, ਤਾਂ ਜਿਵੇਂ ਮੈਨੂੰ ਲੱਗਦਾ ਕਿ ਹਾਂ, ਕੁਝ ਲੋਕ ਹੈਗੇ ਆ ਵੀ ਜਿਨ੍ਹਾਂ ਦੀ ਸੋਚ ਠੀਕ ਆ। ਤੇ ਜੇ ਮਤਲਬ ਜਿਵੇਂ ਹੁਣ ਕਈ ਲੋਕ ਮੈਨੂੰ ਪਿੱਛੇ ਖਿੱਚ ਰਹੇ ਸੀ, ਮੇਰੇ A I the I D ਜਿਹੜੀ ਬਣੀ ਹੋਈ ਸੀਗੀ A I through, ਉਹਨਾਂ ਨੂੰ ਵੇਖ ਕੇ ਕਹੀਏ ਤਾਂ ਵੀ ਵੀ ਨਹੀਂ, ਲੋਕ ਅੱਗੇ ਵਧੇ ਹੀ ਨਹੀਂ ਵੀ ਮਤਲਬ ਇਹ ਤਾਂ ਹੱਲੇ ਵੀ ਉੱਥੇ ਹੀ ਆ।
ਹੂੰ A I technology ਐ ਕਹੀ ਹੈ ਵੀ ਇਹ ਦੁਨੀਆ ਦੀ ਸਭ ਤੋਂ ਲੇਟੈਸਟ ਟੈਕਨੋਲੋਜੀ ਹੈ, ਤੇ ਪਰ ਉਹਨੂੰ ਵਰਤਿਆ ਕਿਹਨੇ? ਜਮਾ ਪਿਛਲੇ ਦਿਮਾਗ ਵਾਲੇ ਨੇ, ਘਟੀਆ ਦਿਮਾਗ ਵਾਲੇ।
ਹੂੰ
ਜੇਕਰ ਆਪਾਂ ਗੱਲ ਕਰੀਏ, ਤੁਸੀਂ ਖੁਦ ਵੀ ਵੱਡੇ ਵੱਡੇ ਇਵੈਂਟ ਕੀਤੇ ਆ ਜਾਂ ਇਵੈਂਟ ਮੈਨੇਜਮੈਂਟ ਕੰਪਨੀ ਦੇ ਵਿੱਚ ਕੰਮ ਕਰਦੇ ਹੋ, ਕੀ ਅਹ, ਜਿਵੇਂ ਕਹੀਏ ਵੀ ਸੌਖਾ ਤਰੀਕਾ ਕੀ ਹੈ ਕੁੜੀਆਂ ਨੂੰ ਇਹਨਾਂ ਸਮੱਸਿਆਵਾਂ ਨਾਲ ਲੜਨ ਦਾ?
ਸੌਖਾ ਤਰੀਕਾ ਤਾਂ ਜੀ ਦੇਖੋ ਇਹੀ ਆ ਕਿ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ ਤਾਂ ਤੁਹਾਡੇ ਲਈ ਪੁਲਿਸ ਬਣੀ ਹੈ, ਤੁਸੀਂ ਜਾਓ।
ਹੂੰ ਹੂੰ
ਤੁਸੀਂ ਇਹ ਚੀਜ਼ ਨਾ ਸੋਚੋ ਕਿ ਜੇ ਤੁਹਾਨੂੰ ਇੱਕ ਬੰਦਾ ਬਲੈਕਮੇਲ ਕਰ ਰਿਹਾ ਵੀ ਮੇਰੇ ਕੋਲ ਤਾਂ ਤੇਰੀ ਫਲਾਨੀ ਚੀਜ਼ ਹੈਗੀ ਆ ਜਾਂ ਕੁਝ ਵੀ ਆ, ਉਹ ਮ- ਮਤਲਬ ਜਿਵੇਂ A I ਨਾਲ ਯੂਜ਼ ਕਰਕੇ ਜਾਂ ਕੁਝ ਵੀ ਆ।
ਹੂੰ
ਤੁਸੀਂ ਇਹ ਵੀ ਮੰਨ ਕੇ ਚੱਲੋ, ਅੱਜ ਕੱਲ ਦੇ ਮੁੰਡੇ ਪਹਿਲਾਂ ਕੁੜੀਆਂ ਨਾਲ ਰਿਲੇਸ਼ਨ ਬਣਾਉਂਦੇ ਆ, ਰਿਲੇਸ਼ਨ ਬਣਾ ਕੇ ਉਹਨਾਂ ਨਾਲ ਉਹਨਾਂ ਦੀਆਂ ਵੀਡੀਓਜ਼ ਬਣਾਉਂਦੇ ਆ, ਫੋਟੋਜ਼ ਖਿੱਚਦੇ ਆ, ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਆ ਵੀ ਜਾਂ ਤਾਂ ਤੂੰ ਮੇਰੇ ਨਾਲ ਰਹਿ ਜਾਂ ਮੈਨੂੰ ਚਾਰ ਪੈਸੇ ਖਵਾ, ਨਹੀਂ ਤਾਂ ਮੈਂ ਤੇਰੀ ਵੀਡੀਓ ਵਾਇਰਲ ਕਰ ਦੂੰਗਾ।
ਹੂੰ ਹੂੰ ਹੂੰ
ਸੋ ਤੁਸੀਂ ਡਰਨਾ ਨਹੀਂ ਉਸ ਚੀਜ਼ ਤੋਂ।
ਹੂੰ
ਯਾਰ ਕੋਈ ਗੱਲ ਨਹੀਂ, ਹੋ ਗਈ ਗਲਤੀ, ਸਭ ਤੋਂ ਹੁੰਦੀ ਆ।
ਹੂੰ
ਦੇਖੋ, ਕੁੜੀਆਂ ਨਾ ਜਿਹੜੀਆਂ ਹੁੰਦੀਆਂ, ਉਹ ਦਿਲ ਦੀਆਂ ਬਹੁਤ ਸੌਫਟ ਹੁੰਦੀਆਂ, ਉਹ ਬਹੁਤ ਜਲਦੀ ਬਹਿਕਾਵਿਆਂ 'ਚ ਆ ਜਾਂਦੀਆਂ।
ਹੂੰ ਹੂੰ
ਉਹਨਾਂ ਨੂੰ ਏਦਾਂ ਲੱਗਦਾ ਵੀ ਠੀਕ ਆ, ਵੀ ਇਹ ਇੱਕ ਵਾਰੀ ਮੇਰੇ ਅੱਗੇ ਰੋ ਪਿਆ ਆ, ਇਹ ਤਾਂ ਮੇਰੇ ਹੀ ਆ, ਮੇਰੇ ਨਾਲ ਇਹ ਚੀਜ਼ ਹੋਈ ਹੋਈ ਆ।
ਹੂੰ
ਸੋ ਉਸ ਚੀਜ਼ 'ਚ ਨਹੀਂ ਤੁਸੀਂ ਜਾਣਾ, ਤੁਸੀਂ ਡਰਨਾ ਨਹੀਂ ਵੀ ਹਾਂ ਵੀ ਤੁਹਾਡੀ ਵੀਡੀਓ ਲੈ ਲਈ ਤੇ ਵਾਇਰਲ ਕਰ ਦੂਗਾ। ਫਿਰ ਤੁਸੀਂ ਕੁੜੀਆਂ ਕੀ ਕਰਦੀਆਂ, ਬਦਨਾਮੀ ਤੋਂ ਡਰ ਜਾਂਦੀਆਂ, ਪੇਰੈਂਟਸ ਦੀ ਬਦਨਾਮੀ ਤੋਂ ਡਰਦੀਆਂ, ਹਾਏ ਲੋਕ ਕੀ ਕਹਿਣਗੇ, ਅਹ ਮੇਰੇ ਮਾਪਿਓ ਨੂੰ ਜੀਣ ਨਹੀਂ ਦੇਣਗੇ, ਇਹ ਨਹੀਂ ਕਰਨਾ।
ਹੂੰ
ਕਿਉਂ ਨਹੀਂ ਜੀਣ ਦੇਣਗੇ ਬਈ? ਤੁਹਾਡੀ ਜ਼ਿੰਦਗੀ, ਤੁਸੀਂ ਆਪਣੇ ਲਈ ਪੈਦਾ ਹੋਏ ਹੋ ਦੁਨੀਆ 'ਚ, ਲੋਕਾਂ ਲਈ ਨਹੀਂ ਹੋਏ ਤੁਸੀਂ।
ਹੂੰ ਹੂੰ
ਲੋਕਾਂ ਦੀ ਪਰਵਾਹ ਕਰਨੀ ਬੰਦ ਕਰੋ। ਪਹਿਲੀ ਗੱਲ ਤਾਂ ਦੇਖੋ, ਇਹ ਸਟੈਪ ਹੀ ਨਾ ਚੱਕੋ ਕਿ ਕੋਈ ਮੁੰਡਾ ਤੁਹਾਡਾ ਫਾਇਦਾ ਚੱਕੇ।
ਹੂੰ
ਸਿੱਧੀ ਗੱਲ ਦੱਸਾਂ ਮੈਂ ਤੁਹਾਨੂੰ, ਆਪਣੇ ਆਪ ਨੂੰ ਇਹੋ ਜਿਹਾ ਬਣਾਓ ਵੀ ਕੋਈ ਤੁਹਾਡਾ ਫਾਇਦਾ ਚੱਕ ਨਾ ਸਕੇ।
ਹੂੰ
ਦੇਖੋ, ਜਿਵੇਂ ਮੁੰਡੇ ਬਿੰਦਾਸ ਰਹਿੰਦੇ ਆ ਨਾ, ਤੁਸੀਂ ਵੀ ਬਿੰਦਾਸ ਰਹੋ।
ਹੂੰ
ਮੈਂ ਹੁਣ ਕੱਲੀ ਨੇ ਕਿੱਥੇ ਕਿੱਥੇ ਕੰਮ ਕੀਤਾ।
ਹੂੰ
ਮੈਂ ਤੁਹਾਨੂੰ ਇੱਕ ਕੇਸ ਦੱਸਦੀ ਆ ਆਪਣੇ ਲਖਨਊ ਦਾ।
ਹੂੰ
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਲਖਨਊ 'ਚ ਗਈ ਕੰਮ ਕਰਨ ਲਈ। ਗਰਮੀਆਂ ਦਾ ਟਾਈਮ ਸੀ ਬਹੁਤ ਜ਼ਿਆਦਾ, ਤੇ ਉੱਥੇ ਜਾ ਕੇ ਮੇਰਾ ਮਤਲਬ ਦੂਜਾ ਤੀਜਾ ਦਿਨ ਨਹੀਂ ਸੀਗਾ, ਤੇ ਉੱਥੋਂ ਦੇ ਲੋਕਾਂ ਨੇ, ਤਿੰਨ ਬੰਦੇ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀਗੀ ਤੇ ਇੱਕ ਹੱਥ 'ਚ ਸਿਗਰਟ ਸੀ ਉਹਨਾਂ ਦੇ। ਤੇ ਨਾ ਇੱਕ ਕੁੜੀ ਸੀਗੀ ਸਾਡੀ, ਮਤਲਬ ਮੇਰੇ ਵੇਟਰ ਸਟਾਫ ਦੀ, ਮਤਲਬ ਸਾਰੀਆਂ ਚਲੀਆਂ ਗਈਆਂ, ਉਹਦਾ ਕੁਝ ਰਹਿ ਗਿਆ ਹੋਊਗਾ, ਉਹ ਭੁੱਲ ਗਈ। ਐਦਾਂ ਕਰਕੇ ਗੋਲ ਟੇਬਲ ਲੱਗੇ ਹੋਏ ਸੀ, ਉਹਨਾਂ ਨੇ ਇੱਥੋਂ ਬਾਂਹ ਫੜ ਲਈ ਕੁੜੀ ਦੀ, ਬਾਂਹ ਫੜ ਕੇ ਤੇ ਉਹਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਮੇਰੀ ਓਲਾ ਬੁੱਕ ਹੋਈ ਪਈ ਸੀ, ਗੱਡੀ ਬਾਹਰ ਹੀ ਖੜੀ ਸੀਗੀ, ਤੇ ਮਤਲਬ ਅਚਾਨਕ ਮੇਰਾ ਧਿਆਨ ਪੈ ਗਿਆ। ਮੈਂ ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟਾ ਆਪ ਗਏ ਨਹੀਂ? ਤੇ ਦੇਖਾ ਤਾਂ ਉਹਨਾਂ ਨੇ ਬਾਂਹ ਫੜੀ ਹੋਈ। ਮੈਂ ਮੈਂ ਉਹਨਾਂ ਦਾ ਰਿਕੁਐਸਟ ਕੀਤੀ, ਮੈਂ ਕਿਹਾ ਸਰ ਤੁਸੀਂ मतलब सर आप ये क्या कर रहे हो, आप इनको छोड़ दो, आप कोई बात नहीं, भी मैं तो ਗੱਲ ਹੀ ਟਾਲਣੀ ਸੀ। मैं कहा सर आप इनको ना अपना कॉन्टैक्ट नंबर दे दो या आपसे जाके घर पे बात कर लेंगे, अभी फिलहाल आप इनको जाने दो। ਮਤਲਬ ਮੈਂ ਖੁਦ ਸਟਕੇ ਹੋਏ ਦਿਮਾਗ ਦੀ ਆ, ਮੈਂ ਵੇਖਦੀ ਨੀ ਗੀ, ਮੈਂ ਜ਼ੁਬਾਨ ਨਾਲੋਂ ਘੱਟ ਤਾਂ ਮੇਰੇ ਸਿੱਧੀ ਗੱਲ ਦੱਸਾਂ, ਮੈਂ ਜ਼ੁਬਾਨ ਜਦੋਂ ਮੈਂ ਲੜਾਈ 'ਚ ਆ ਜਾਵਾਂ ਤਾਂ ਮੇਰੀ ਜ਼ੁਬਾਨ ਘੱਟ ਤੇ ਹੱਥ ਬਹੁਤ ਜ਼ਿਆਦਾ ਚੱਲਦੇ ਆ ਫਿਰ। ਤੇ ਮਤਲਬ ਉਹਨਾਂ ਨੇ ਕੀ ਕਿਹਾ ਵੀ ਨਾ, ਮੈਂ ਕਿਹਾ ਤੁਸੀਂ ਇਹਨਾਂ ਨੂੰ ਜਾਣ ਦਿਓ, ਤੇ ਉਹਨਾਂ ਨੇ ਜਾਣ ਨਹੀਂ ਦਿੱਤਾ ਉਸ ਕੁੜੀ ਨੂੰ। ਉਹਨਾਂ ਨੇ ਉਲਟਾ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਮੇਰੇ ਟੀ-ਸ਼ਰਟ ਤੇ ਪੈਂਟ ਪਾਈ ਹੋਈ ਸੀ ਤੇ ਮੇਰੇ ਮਤਲਬ ਸਾਈਡ ਕਿੱਟ ਟੰਗੀ ਹੋਈ ਸੀ, ਤੇ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕਰਨ ਦੀ, ਮਤਲਬ ਮੈਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਤੇ ਮਤਲਬ ਦਾਰੂ ਦੀ ਬੋਤਲ ਜਿਵੇਂ ਟੇਬਲ ਤੇ ਪਈ ਸੀਗੀ, ਮੈਂ ਮਤਲਬ ਮੈਨੂੰ ਕੁਛ ਨਹੀਂ ਦੱਸਿਆ, ਗੁੱਸੇ 'ਚ ਆ ਕੇ ਦਾਰੂ ਦੀ ਬੋਤਲ ਮਾਰੀ। ਉਹਨਾਂ ਦਾ ਮਤਲਬ ਇੱਥੋਂ ਫਟ ਗਿਆ ਸਾਰਾ ਤੇ ਮਤਲਬ ਬੰਦਾ ਉੱਥੇ ਖੂਨੋ ਖੂਨ ਹੋ ਗਿਆ। ਜਿਹੜੀ ਉਹਦੀ ਸਿਗਰਟ ਸੀ, ਮੇਰੇ ਅੱਜ ਵੀ ਨਿਸ਼ਾਨ ਹੋਊਗਾ, ਉਹਦੀ ਸਿਗਰਟ ਮੇਰੇ ਲੱਗ ਗਈ ਸੀਗੀ ਬੰਦੇ ਦੇ ਹੱਥ 'ਚ ਫੜੀ ਹੋਈ ਸੀ ਨਾ। ਤੇ ਮੈਂ ਉਸ ਕੁੜੀ ਨੂੰ ਮਤਲਬ ਮੈਂ ਭੱਜਣ ਲੱਗੀ, ਮੇਰੀ ਚੱਪਲ ਤੱਕ ਟੁੱਟ ਗਈ। ਉਹ ਮੇਰਾ ਬਹੁਤ ਗੰਦਾ ਸਫ਼ਰ ਸੀ ਕਿ ਮੈਂ ਕੁੜੀ ਨੂੰ ਲੈ ਕੇ ਗੱਡੀ 'ਚ ਬੈਠੀ ਤੇ ਉਹਨਾਂ ਨੇ ਸਾਡਾ ਪਿੱਛਾ ਕੀਤਾ। ਅਸੀਂ ਜਾ ਕੇ ਪੁਲਿਸ ਸਟੇਸ਼ਨ ਕੰਪਲੇਂਟ ਲਿਖਾਈ, ਚਲੋ ਅਸੀਂ ਸੇਫ ਹੋ ਗਏ, ਆਪਦੇ ਘਰੇ ਆ ਗਏ। ਫਿਰ ਮੈਂ ਮਤਲਬ ਉਸੇ ਦਿਨ ਕੁੜੀਆਂ ਨੂੰ ਕਹਿਤਾ ਤੁਸੀਂ ਪੈਕ ਕਰੋ ਆਪਦਾ ਸਾਰਾ ਸਮਾਨ, ਆਪਾਂ ਸ਼ਿਫਟ ਕਰ ਰਹੇ ਹਾਂ। ਮੈਂ ਕੁੜੀਆਂ ਦਾ ਸਾਰਾ ਸਮਾਨ ਪੈਕ ਕਰਵਾ ਕੇ, ਕੁੜੀਆਂ ਕਿਤੇ ਹੋਰ ਸ਼ਿਫਟ ਕਰਵਾ ਕੇ, ਤੇ ਖੁਦ ਤੁਸੀਂ ਮੰਨੋਗੇ ਉਸ ਟਾਈਮ ਤੇ ਖੁਦ ਮੇਰੇ ਕੋਲ ਚੱਪਲ ਨਹੀਂ ਸੀ। ਮੈਂ ਲਖਨਊ 'ਚ ਅੱਧਾ ਦਿਨ ਬਿਨਾਂ ਚੱਪਲਾਂ ਤੋਂ ਕੱਢਿਆ, ਮੈਂ ਨੰਗੇ ਪੈਰ ਤੁਰੀ ਫਿਰਦੀ ਸੀਗੀ। ਫਿਰ ਮੈਂ ਆਪਣੇ ਹਸਬੰਡ ਨੂੰ ਫੋਨ ਕੀਤਾ, ਮੈਂ ਅਨਮੈਰਿਡ ਸੀ ਉਸ ਟਾਈਮ ਤੇ। ਮੈਨੂੰ ਫੋਨ ਕੀਤਾ, ਮੈਂ ਕਿਹਾ ਯਾਰ ਇੰਦਰ, ਏਦਾਂ ਏਦਾਂ ਕਰਕੇ ਗੱਲ ਹੋ ਗਈ। ਤੇ ਇਹ ਕਹਿੰਦਾ ਹਾਂ, ਮੈਨੂੰ ਵੀ ਤੇਰੀ ਆਵਾਜ਼ ਤੋਂ ਵੀ ਰਾਤੀ ਲੱਗ ਰਿਹਾ ਸੀ। ਮੈਂ ਕਿਹਾ ਹਾਂ, ਮੈਂ ਤੈਨੂੰ ਦੱਸਿਆ ਨਹੀਂ, ਪਰ ਮੇਰੇ ਨਾਲ ਇਹ ਕੰਮ ਹੋ ਗਿਆ ਤੇ ਹੁਣ ਮੈਂ ਇੱਥੋਂ ਨਿਕਲਣਾ, ਤੇ ਤੂੰ ਏਦਾਂ ਕਰ ਵੀ ਮੈਨੂੰ ਤਾਂ ਹੁਣ ਸਮਝ ਨਹੀਂ ਆ ਰਹੀ ਵੀ ਟਿਕਟ ਟੁਕਟ ਦਾ, ਮੈਂ ਪਹਿਲੀ ਵਾਰੀ ਲਖਨਊ ਆਈ ਹਾਂ। ਫਿਰ ਇਹਨਾਂ ਨੇ ਮੇਰੀ ਟਿਕਟ ਕਰਵਾ ਕੇ ਦਿੱਤੀ, ਮੈਂ ਇੱਥੇ ਚੱਪਲਾਂ ਚੁੱਪਲਾਂ ਖਰੀਦੀਆਂ ਜਾ ਕੇ, ਤੇ ਫਿਰ ਉਸ ਤੋਂ ਬਾਅਦ ਆਈ ਮੈਂ। ਤੇ ਉਸ ਟਾਈਮ ਤੇ ਜਿੰਦਾ ਅਸੀਂ ਇਵੈਂਟ ਫੜਿਆ ਸੀ ਨਾ, ਅਹ ਜਿਹੜੇ ਬੰਦੇ ਨੇ ਸਾਨੂੰ, ਮਤਲਬ ਅਸੀਂ ਐਦਾਂ ਡਾਇਰੈਕਟ ਨਹੀਂ ਜਾਂਦੇਗੇ, ਸਾਨੂੰ ਸਾਨੂੰ ਐਦਾਂ ਥਰੂ ਥਰੂ ਕਰਕੇ ਜਾਣਾ ਪੈਂਦਾ, ਸਮਝ ਗਏ ਨਾ ਤੁਸੀਂ? ਤੇ ਜਿਹੜੇ ਬ- ਉਹ ਬੰਦਾ ਇੰਨਾ ਕੁ ਘਟੀਆ ਬੰਦਾ ਸੀ, ਜਿਵੇਂ ਤੁਸੀਂ ਕਹਿੰਦੇ ਨਾ ਬਜ਼ੁਰਗ, ਉਹ ਇੰਨਾ ਕੁ ਵਾਹਿਯਾਤ ਬੰਦਾ ਸੀ। ਉਹ ਬੰਦੇ ਨੇ, ਉਹਨੂੰ ਮੈਂ ਦੱਸਿਆ, ਮੈਂ ਕਿਹਾ ਸਰ ਏਦਾਂ ਏਦਾਂ ਕਰਕੇ ਗੱਲ ਹੋ ਗਈ, ਮੈਂ ਕਿਹਾ सर आपने हमें ये शो दिलवाया था और ऐसे हो गया, हमने आपको फोन भी किया, आपने फोन नहीं उठवाया उठाया ਤੋ ਉਸ ਬੰਦੇ ਨੇ ਮੈਨੂੰ ਕੀ ਜਵਾਬ ਦਿੱਤਾ, तो फिर क्या हो गया, ये सब तो इस लाइन में चलता ही है।
ਹੂੰ
ਮੈਨੂੰ ਫਿਰ ਉੱਤੇ ਵੀ ਖਿਝ ਚੜ ਗਈ। ਉਹ ਦੋਨੇ ਪਿਓ ਪੁੱਤ ਬੈਠੇ ਸੀ ਅੱਗੇ ਗੱਡੀ 'ਚ, ਮੈਂ ਪਿੱਛੇ ਉਹਨਾਂ ਦੀ 'ਚ, ਜਦੋਂ ਮੈਂ ਆਣਾ ਸੀ ਵਾਪਸ।
ਹੂੰ
ਤੇ ਉਹ ਵੈਸੇ ਮੇਰੇ ਤੇ ਖਿਜਿਆ ਪਿਆ ਸੀ ਵੀ ਇਹਨੇ ਪੈਕ ਕਰਵਾ ਕੇ ਸਮਾਨ ਤੇ ਵੀ ਹੁਣ ਮੇਰੀ ਤਾਂ ਕਮਾਈ ਗਈ, ਵੀ ਵਧੀਆ ਸਟਾਫ ਆਇਆ ਸੀ।
ਹੂੰ
ਤੇ ਨਾ ਮੈਂ ਕਿਹਾ ਵੀ ਇਹ ਕੀ ਮਤਲਬ? ਮੈਂ ਕਿਹਾ सर ये तो कोई बात नहीं हुई ना, आप ऐसे कैसे बोल सकते हो कि लड़कियां आपकी रिस्पॉन्सिबिलिटी पे आ रही हैं, आप बोल रहे हो तो इस लाइन में ये कुछ चलता है।
ਹੂੰ ਹਾਂ, ਸੇਫਟੀ ਦੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਹੂੰ
मैंने बोला मैंने तो इस इतना काम किया है हर जगह पे, मैंने तो ये चीजें नहीं देखी। ਉਹ ਬੰਦੇ ਨਾਲ ਮੇਰੀ ਬਹਿਸ ਹੋ ਗਈ ਬਹੁਤ ਜ਼ਿਆਦਾ, ਮੈਂ ਵੀ ਉਹਨੂੰ ਬਹੁਤ ਬੋਲੀ।
ਹੂੰ ਹੂੰ
ਉਹ ਖੁਦ ਵੀ ਕੁੜੀਆਂ ਤੇ ਗਲਤ ਨਜ਼ਰ ਰੱਖਦਾ ਸੀਗਾ।
ਹੂੰ
ਫਿਰ ਉਹਨੇ ਕੀ ਕੀਤਾ, ਤੁਸੀਂ ਮੰਨੋਗੇ ਨਹੀਂ, ਗੱਡੀ ਰੋਕ ਕੇ ਵਿੱਚ ਸੜਕ ਤੇ ਮੇਰਾ ਬੈਗ ਉਹਨੇ ਵਿੱਚ ਸੜਕ ਤੇ ਰੱਖਤਾ ਤੇ ਮੇਰੇ ਪੈਰ 'ਚ ਚੱਪਲ ਨਹੀਂ ਸੀ ਹੈਗੀ।
ਹੂੰ
ਵਿੱਚ ਸੜਕ ਤੇ ਮੈਨੂੰ ਛੱਡ ਕੇ ਚਲਾ ਗਿਆ ਉਹ ਬੰਦਾ ਗੱਡੀ ਰੋਕ ਕੇ। ਮੈਂ ਉਤਰ ਗਈ ਉੱਥੇ, ਮੈਂ ਆਪਦੇ ਸਰ ਨੂੰ ਫੋਨ ਕੀਤਾ, ਮੈਂ ਸਰ ਏਦਾਂ ਏਦਾਂ ਕਰਕੇ ਗੱਲ ਆ। ਸਰ ਕਹਿੰਦੇ ਕੋਈ ਬਾਤ ਨਹੀਂ ਬੇਟਾ, ਆਪ ਘਬਰਾਓ ਨਹੀਂ। ਮੈਂ ਕਿਹਾ ਸਰ ਘਬਰਾਉਣ ਦੀ ਘਬਰਾਉਂਦੀ ਨਹੀਂ ਮੈਂ ਪਈ।
ਹੂੰ
ਫਿਰ ਮੈਂ ਆਪਦੇ ਹਸਬੰਡ ਨੂੰ ਫੋਨ ਕੀਤਾ। ਬਸ ਉਸ ਤੋਂ ਬਾਅਦ ਅਸੀਂ ਅੱਜ ਤੱਕ ਮੇਰੀ ਕੰਪਨੀ ਨੇ ਉਸ ਬੰਦੇ ਨੂੰ ਕਦੇ ਕੋਈ ਸਟਾਫ ਨਹੀਂ ਦਿੱਤਾਗਾ।
ਹੂੰ ਹੂੰ। ਮਤਲਬ ਤੁਸੀਂ ਕਹਿੰਦੇ ਹੋ ਵੀ ਜੇਕਰ ਤੁਹਾਡੇ ਨਾਲ ਧੱਕਾ ਹੁੰਦਾ ਤਾਂ ਲੜੋ, ਲੜਨ ਤੋਂ ਬਾਅਦ ਤੁਸੀਂ ਪੁਲਿਸ ਕੋਲ ਜ਼ਰੂਰ ਜਾਓ।
ਹੂੰ
ਕੁੜੀਆਂ ਡਰ ਵੀ ਜਾਂਦੀਆਂ ਨੇ ਵੀ ਉੱਥੇ ਜਾਵਾਂਗੇ ਕੀ ਕਹੂਗਾ, ਇਹ ਹੋਊਗਾ, ਹਨਾ।
ਹੂੰ ਹੂੰ ਹੂੰ
ਹੂੰ ਹੌਸਲੇ ਨਾਲ ਲੜਨਾ, ਅ, ਮੁਸ਼ਕਲਾਂ ਦਾ ਸਾਹਮਣਾ ਕਰਨਾ ਕੁੜੀਆਂ ਸਿੱਖ ਲੈਣ ਤਾਂ ਇਹਨਾਂ ਦੇ ਨਾਲ ਇੰਨਾ ਜ਼ਿਆਦਾ ਗਲਤ ਵੀ ਨਹੀਂ ਹੋਊਗਾ। ਚਲੋ, ਤੁਸੀਂ ਅ, ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ ਤੇ ਆਪਦਾ ਐਕਸਪੀਰੀਅੰਸ ਵੀ ਸਾਡੇ ਨਾਲ ਸ਼ੇਅਰ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
thank you ਜੀ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।